ਤੁਹਾਨੂੰ ਦਿਖਾਉਂਦੇ ਆ ਲਾਈਵ 'ਚ।
ਮਾਰਤੀ ਨਿੰਗੋ ਦੇ ਵਿੱਚ ਪਹੁੰਚੇ ਹੋਏ ਆ ਸਾਰੇ ਕਹਿੰਦੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ ਆ ਜਿਹੜੇ ਕਹਿੰਦੇ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਭਰਾ ਕਹਿੰਦੇ ਅੱਜ ਕੱਪ ਦੀਆਂ ਆਹ ਰੌਣਕਾਂ ਵਿੱਚ ਪਹੁੰਚੇ ਹੋਏ ਆ ਕਿ ਗੋਰਦੇ ਗੜ੍ਹ ਵਿੱਚ ਖਿੱਚਦੀ ਲਕੀਰ, ਅੱਜ ਪਤਾ ਲੱਗੂ ਆ ਕਿਹਦਾ ਤਗੜਾ ਸਰੀਰ, ਤੇ ਸਿੱਧੂ ਛੱਪੇ ਹੋਣਾ ਵਾਂਗੂ ਪਾ ਲਿਓ ਕਬੱਡੀਆਂ ਜਿੱਤਣ ਨਹੀਂ ਦੇਣੇ ਹੋਰ ਮਿੱਤਰੋ।
ਤੇ ਮੈਨੂੰ ਇੱਕ ਆਹ ਦੱਸਿਓ, ਕਮਲ ਦੇਖੀ ਆਵਾਜ਼ ਆਉਂਦੀ ਹੈ ਮੇਰੀ? ਤੇ ਦੱਸਿਓ ਜੀ ਫੋਟੋ ਸਹੀ ਆਉਂਦੀ, ਨਾਲੇ ਫੋਟੋ ਦੇਖੀ ਫੋਟੋ ਸਹੀ ਆਉਂਦੀ ਹੈ। ਧੁੱਪ ਧੁੱਪ ਕਰਕੇ ਨਾ ਫੋਟੋ ਮੈਨੂੰ ਇੱਧਰ ਮਤਲਬ ਕਿ ਥੋੜੀ ਘੱਟ ਦਿਖਦੀ ਆ। ਤੇ ਲਓ ਜੀ, ਜੁੜੇ ਰਹੋ, ਤੁਹਾਨੂੰ ਮੈਚ ਦਿਖਾਵਾਂਗੇ ਸਾਰੇ।
ਆਓ ਸਾਹਮਣੇ ਆਪਣਾ ਕੱਪ ਕਹਿੰਦੇ ਚੁੱਕਣਾ ਲਾਗੇ ਡੋਲਿਆ ਪੱਟਾਂ ਦਾ ਪੂਰਾ ਜ਼ੋਰ ਮਿੱਤਰੋ। ਅੱਜ ਕਹਿੰਦੇ ਯੋਰਾਂ ਦੀ ਗੱਲ ਹੋਣੀ ਹੈ, ਗੱਲ ਕਹਿੰਦੇ ਜਵਾਨੀ ਦੀ ਹੋਣੀ ਹੈ ਮੇਰੇ ਮਿੱਤਰੋ। ਅੱਜ ਕਹਿੰਦੇ ਚੋਟੀ ਦੇ ਬੁਲਾਰੇ ਪਹੁੰਚੇ ਹੋਏ ਆ ਭਰਾ ਸਾਡੇ, ਜਿਨ੍ਹਾਂ ਨੇ ਕਹਿੰਦੇ ਯੂਰਪ ਦੀ ਧਰਤੀ ਤੇ ਐ ਕਹਿੰਦੇ ਬੱਲੇ ਬੱਲੇ ਕਰਾਈ ਹੋਈ ਹੈ। ਮੋਹਿਤ ਭਰਾ ਸਾਡਾ ਤੇ ਨਾਲ ਕਹਿੰਦੇ ਵਿਸ਼ਾਲ ਹੁਣੀ ਤੇ ਬੱਬੂ ਹੁਣਾਂ ਦਾ ਕਹਿੰਦੇ ਇਟਲੀ ਦੇ ਵਿੱਚ ਆਹ ਸਿੱਕਾ ਜ਼ਿਆਦਾ। ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ ਆ।
ਵਾਕੇ ਵਾਕੇ ਐਨ ਕਹਿੰਦੇ ਪ੍ਰਮਾਤਮਾ ਚੜ੍ਹਦੀ ਕਲਾ ਚ ਰੱਖੇ। ਲੈ ਵੀ ਅਮਰਤ ਬਾਈ ਬੋਲ, ਕਹਿੰਦਾ ਤੂੰ ਵੀ ਨੌਜਵਾਨਾ ਜਿਹੜੇ ਵਧੀਆ ਸਾਂਝੇ ਕੀਤੇ, ਵਿਸ਼ੇਸ਼ ਤੌਰ ਤੇ ਧੰਨਵਾਦ। ਐਨ ਕਹਿੰਦੇ ਮੁੰਡਾ ਜਿਹੜਾ ਬਾਟਾ ਫੱਟੀਆਂ ਵੱਢ ਕੇ ਆਇਆ ਸਾਡਾ ਭਰਾ, ਮਾਝੇ ਦੀ ਧਰਤੀ ਹੈ ਤੇ ਆਹ ਮਸਲਾ ਕਹਿੰਦੇ ਯੂਰਪ ਦੇ ਵਿੱਚ ਲਤੀਨਾ ਦੇ ਵਿੱਚ ਕਹਿੰਦੇ ਜਿਹੜੇ ਰਹਿਣ ਬਸੇਰੇ ਹੋਏ ਸਾਡੇ ਭਰਾ ਨੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਹਿੰਦੇ ਅਮਰਤ ਬਾਈ ਅੱਜ ਦੇ ਕੰਮ ਤੇ ਪਹੁੰਚਣ ਦੇ ਲਈ।
ਕਮਲ ਰੋਟੀ ਖਾਣੀ ਹੈ?
ਕਹਿੰਦੇ ਵੱਡਾ ਬੁਲਾਰਾ ਮੈਂ ਫਿਰ ਬਾਈ ਦਾ ਵਿਸ਼ੇਸ਼ ਤੌਰ ਤੇ ਵੱਡੇ ਬਾਈ ਦਾ ਵੱਡਾ ਧੰਨਵਾਦ ਹੈ।
ਭੁੱਖ ਲੱਗੀ ਵੀ ਯਾਰ।
ਅੰਡਰ ਵੀਹ ਦਾ ਮੈਚ ਹੈ ਤੇ ਦੁਨੀਆ ਕਹਿੰਦੇ ਦੂਰ ਦਰਾਜੋਂ ਜਿਹੜੀ ਜੁੜਦੀ ਜਾ ਰਹੀ।
ਜੁੜੇ ਰਹੋ ਨਾਲ, ਉਹ ਵੀ ਦਿਖਾਉਣਾ ਯਾਰ, ਉਹਨਾਂ ਹੀ ਵਧੀਆ ਖਿਲਾੜੀ ਆਏ ਹੋਏ ਨੇ ਜੀ ਸਾਰੇ।
ਲੈ ਅਮਰਤ ਬਾਈ ਵਾਲੇ ਕੱਪ ਦੇ ਦਾ ਨੌਜਵਾਨਾ, ਇਹ ਕਹਿੰਦੇ ਬਹਿਰਗਮ ਦਾ ਜ਼ਿਲ੍ਹਾ ਤੇ ਕਹਿੰਦੇ ਬੁੱਕਲ ਦੇ ਵਿੱਚ ਛੋਟਾ ਜਿਹਾ ਪਿੰਡ ਉਹ ਮਾਰਤੀ ਨੇ ਕੋਲ ਵਸਿਆ ਹੋਇਆ। ਧਾਕੜ ਪ੍ਰਮੋਟਰ ਨੇ ਤੇ ਧਾਕੜੇ ਯਾਰਾਂ ਸਪੋਰਟਰ ਨੇ, ਪਰ ਉਧਰ ਕਹਿੰਦੇ ਲਾਲੀ ਕਾਂਗੜੇ ਯਾਰ ਦੇਖ ਲਓ ਤਰੀਨੋਂ ਤੋਂ ਪੁੱਜੇ ਹੋਇਆ। ਕੁੱਲ ਮਿਲਾ ਕੇ ਜੇ ਕਹਿ ਲਈਏ ਢਾਈ ਸੌ, ਦੋ ਸੌ ਜਾਂ ਤਿੰਨ ਸੌ ਕਿਲੋਮੀਟਰ ਪੈਂਦਾ ਹੋਣਾ ਜਿਹੜਾ ਮਾਤੀ ਨੇ ਕੋਲ, ਜਿੱਥੇ ਕਹਿੰਦੇ ਜਸਕਿਰਤ ਗੱਲ ਬਾਈ ਤੇ ਨਾਲ ਕਹਿੰਦੇ ਮਾਲੀ ਢੋਲਾ ਸਾਡਾ ਭਰਾ, ਵਿਸ਼ੇਸ਼ ਤੌਰ ਤੇ ਵੱਡੇ ਬਾਈ ਦਾ ਵੱਡਾ ਧੰਨਵਾਦ ਹੈ। ਤੁਸੀਂ ਘਰ ਸਾਡੇ ਆਏ, ਅਸੀਂ ਫੂਲੇ ਨਾ ਸਮਾਏ ਤੇ ਤੁਸੀਂ ਘਰ ਤਸ਼ਰੀਫ ਲਿਆਏ ਨੂੰ ਉਹ ਸਾਡੀ ਕਮੇਟੀ ਵੱਲੋਂ welcome ਤੇ ਨਿੱਘਾ ਜਿਹਾ ਜੀ ਆਇਆਂ ਨੂੰ ਆਖਦੇ ਆ। ਲੈ ਵੀ ਉਹਨਾਂ ਨੂੰ ਸ਼ੇਰ ਬਣਾਈ ਨੌਜਵਾਨਾਂ ਪੈਂਦੀ ਕਬੱਡੀ ਦੇ।
ਆਓ ਕਹਿੰਦੇ ਅਗਲੀ ਕਬੱਡੀ ਫੇਰ ਮੁੰਡਾ ਕਹਿੰਦੇ ਪਾਉਣੇ ਤਿਆਰ ਹੈ, ਚਾਰ ਝੋਲੇ ਤਿਆਰ ਬਰ ਤਿਆਰ ਹੈ। ਇਹਨਾਂ ਜਦੋਂ ਖਿਡਾਰੀ ਜੱਫਾ ਲਾਉਂਦੇ ਆ ਤੇ ਰੇਡਰ ਰੇਡਰ ਲੈ ਕੇ ਨਾ ਕੰਪਨੀ ਟੀਮ ਵਿੱਚ ਜੋੜਦੇ ਆ ਤੇ ਤਾੜੀਆਂ ਦਰਸ਼ਕ ਵੀਰੋ ਤੁਸੀਂ ਆਪ ਮੁਹਾਰੇ ਮਾਰ ਦੇਣੀਆਂ, ਇਹ ਤਾੜੀਆਂ ਤਾੜੀਆਂ ਵੱਜਣਗੀਆਂ। ਇੱਧਰ ਕਹਿੰਦੇ ਜੱਫਾ ਜੱਫਾ, ਆਹ ਮੁੰਡਾ ਕਹਿੰਦੇ ਬੱਲੇ ਬੱਲੇ ਕਰਾ ਗਿਆ ਕਿ ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਕਿ ਬੱਕਰੀ ਬਦਾਮ ਖਾ ਕੇ ਆਹ ਗੱਲ ਨਹੀਂ ਬਣੀ ਕਿ ਥੋੜਾ ਥੋੜਾ ਟਾਈਮ ਹੋਰ ਠਹਿਰ ਦੋ।
ਓਏ ਹੱਲੇ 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 ਲੋਕੀ ਕਹਿੰਦੇ ਗੱਲ ਨਹੀਂ ਬਣੀ, ਜਿਵੇਂ ਕਹਿੰਦੇ ਮਿਸ ਪੂਜਾ ਗੀਤਾਂ ਦੇ ਵਿੱਚ ਕਹਿੰਦੇ ਹੁੰਦੇ ਆ, ਉਹ ਮੇਰੇ ਨੱਚਦੇ ਦੇ ਪੈਰਾਂ ਵਿੱਚ ਨੀਲ ਪੈ ਗਿਆ। ਉਹ ਲੋਕੀ ਕਹਿੰਦੇ ਗੱਲ ਨਹੀਂ ਬਣੀ, ਉਹ ਗੱਲ ਬਣ ਜਾਣੀ ਆ ਸ਼ਾਮਾਂ ਨੂੰ
ਵਾਕਿਆ ਵਾਕਿਆ ਕਿਤੇ ਸ਼ਾਮਾਂ ਨੂੰ ਕਹਿੰਦੇ ਬਿਨਾਂ ਢੋਲ ਤੋਂ ਭੰਗੜੇ ਪੈਣੇ ਆ ਭਰਾਵਾਂ ਦੀਆਂ ਮਿਹਨਤਾਂ ਭੇਜਦੀਆਂ ਮੇਰੇ ਮਿੱਤਰੋ, ਕਿ ਗੋਡੀ ਚੱਕ ਲਾ ਸੁਨੱਖਿਆ ਯਾਰਾ, ਕਿ ਭੰਗੜੇ ਨੇ ਪੈਰ ਛਿਲਦੇ। ਆਓ ਕਹਿੰਦੇ ਮੁੰਡਾ ਬੱਲੇ ਬੱਲੇ ਕਰਾ ਗਿਆ ਅਗਲੀ ਕੌਡੀ ਪਾਉਣ ਲਈ। ਆਓ ਕਹਿੰਦੇ ਭਾਰੀ ਸਰੀਰਾਂ ਮੇਰੇ ਮਿੱਤਰੋ, ਚਾਰ ਚੋਵੇ ਤਿਆਰ ਬਰ ਤਿਆਰ ਨੇ ਮੇਰੇ ਮਿੱਤਰੋ। ਟੱਕਰ ਕਿਹਦੇ ਨਾਲ ਹੋਣੀ ਆ? ਗੱਲਾਂ ਕਹਿੰਦੇ ਤੀਹ ਸੈਕਿੰਡ ਦੀਆਂ। ਏ ਬੱਲੇ ਬੱਲੇ ਲੱਗ ਜਾਈਏ ਹੁੰਦੀ, ਬੱਲੇ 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 ਬੱਲੇ, ਤਾੜੀਆਂ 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 ਤਾੜੀਆਂ। ਕਹਿੰਦੀ ਕੰਮਕਾਰ ਦੱਸ ਤੇਰਾ ਕੀ ਚੋਬਰਾ।
ਕਹਿੰਦਾ ਹੱਲਾ ਗੁੱਲਾ ਰੱਖੀਦਾ ਕਰਾ ਕੇ ਨਖਰੋ, ਹੱਲਾ ਗੁੱਲਾ ਰੱਖੀਦਾ ਕਰਾ ਕੇ ਨਖਰੋ। ਇਹ ਕਿਹੜੇ ਕੱਟਾਂ ਦੇ ਲਾਏ ਜੱਫੇ ਦੱਸ ਦੇ, ਕੋਈ ਮੋੜਿਆ ਨਹੀਂ ਸੁੱਕਾ ਰੇ ਪਾ ਕੇ ਨਖਰੋ। ਇਹ ਕੰਮ ਕਾਰ ਦੱਸ ਤੇਰਾ ਕੀ ਚੋਬਰਾ। ਉਹ ਕਹਿੰਦਾ ਹੱਲਾ ਗੁੱਲਾ ਰੱਖੀਦਾ ਕਰਾ ਕੇ ਨਖਰੋ। ਕਦੀ ਕਹਿੰਦੇ ਹਾਰ ਚੀਮੇ ਨੇ ਉਹ ਗੀਤਾਂ ਦੇ ਵਿੱਚ ਗੱਲਾਂ ਕੀਤੀਆਂ ਤੇ ਅਮਰਤ ਬਾਈ ਠੰਡੀਆਂ ਠੰਡੀਆਂ ਛੱਡੀ ਜਾਂਦਾ। ਹੱਲੇ ਤੇ ਅੰਡਰ ਵੀਹ ਦਾ ਮੈਚ ਉਹ ਦੇਖ ਲਓ ਸਾਨਾਂ ਦੀਆਂ ਟੱਕਰਾਂ ਯਾਰ। ਅੱਜ ਹਲੇ ਕਹਿੰਦੇ ਕਬੱਡੀ ਪਾਵੇ ਗੁਰੂ ਦਾ ਖਾਲਸਾ ਵਾਲਾ ਸ਼ੇਰ ਦਾ ਹੀ ਹੋਇਆ।
ਆਹ ਗੁਰੂ ਦਾ ਖਾਲਸਾ ਵਧਿਆ ਹੋਇਆ ਕਿ ਕੋਈ ਇੱਕ ਵਾਰੇ, ਕੋਈ ਦੋ ਵਾਰੇ, ਤੂੰ ਦੇਸ਼ ਕੌਮ ਤੋਂ ਸੱਤ ਵਾਰੇ, ਕਿ ਸੱਤ ਵਾਰ ਕੇ ਕਹਿਣਾ ਭਾਣਾ ਮੀਠਾ ਲਾਗੇ ਤੇਰਾ।
ਬਸ ਹੋ ਗਿਆ ਕੰਮ। ਲੁੱਟ ਨਹੀਂ ਛੱਡਦਾ ਉਹ।
ਸਰਬੰਸ ਦਾਨੀਆਂ ਦੇ ਦੇਣਾ ਕੋੜ ਦਊਗਾ ਤੇਰਾ, ਸਰਬੰਸ ਦਾਨੀਆਂ ਦੇ ਦੇਣਾ ਕੋੜ ਦਊਗਾ ਤੇਰਾ। ਵਾਕੇ ਕਹਿੰਦੇ ਸ਼ਹੀਦਾਂ ਦੀਆਂ ਗੱਲਾਂ, ਸ਼ਹਾਦਤਾਂ ਦੀਆਂ ਗੱਲਾਂ, ਉਹ ਕੁਰਬਾਨੀਆਂ ਦੀਆਂ ਗੱਲਾਂ, ਸਰਹੰਦ ਦੀਆਂ ਗੱਲਾਂ, ਚਮਕੌਰ ਸਾਹਿਬ ਦੀਆਂ ਗੱਲਾਂ, ਫਤਿਹਗੜ੍ਹ ਸਾਹਿਬ ਦੀਆਂ ਗੱਲਾਂ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਉਹ ਸ਼ਹੀਦਾਂ ਦੀਆਂ ਗੱਲਾਂ ਵਸਾਈਆਂ ਹੋਈਆਂ ਨੇ।
ਓਹੋ, ਪੁਰਾਣੀਆਂ ਲਾਸ਼ਾਂ ਕਿੱਥੋਂ ਨਿਕਲੀਆਂ ਅੱਜ?
ਤੇ ਸਾਹਮਣੇ ਕਹਿੰਦੇ ਕਬੱਡੀ ਦਾ ਮੱਲ ਕਬੱਡੀ ਪਾਉਂਦੇ ਪਾਉਂਦਾ ਉਹ ਆ ਵੀ ਕੋਈ ਸ਼ੇਰ ਵਾਲੇ ਵਾਲਾ ਕਹਾਣੀ ਪੈਂਦੀ ਕਬੱਡੀ ਦੇ।
ਕਿੱਥੇ ਰਹਿੰਦੇ ਭੈਣ ਜੀ? ਮੈਂ ਵੀ ਲਾਸ਼ਾਂ ਛੱਡ ਗਿਆ ਇਟਲੀ ਇਟਲੀ ਨਿਕਲ ਗਏ।
ਆਹ ਕਹਿੰਦੇ ਮੁੰਡਾ ਕਹਿੰਦੇ ਕਬੱਡੀ ਪਾਉਣ ਲਈ ਵਧ ਗਿਆ ਮੇਰੇ ਮਿੱਤਰੋ।
ਮੈਂ ਤੈਨੂੰ ਵੇਖ ਕੇ ਆਇਆ, ਮੈਂ ਕਿਹਾ ਜੇ ਹੈਗਾ।
ਆਹ ਗੱਜ ਚੌੜੀ ਛਾਤੀ ਹੈ, ਚੜ੍ਹਦੀ ਦੀ ਉਮਰ ਹੈ, ਮੁੱਛ ਫੁੱਟ ਗੱਭਰੂ ਆ ਮੇਰੇ ਮਿੱਤਰੋ, ਟੱਕਰ ਸਿਰੇ ਦੀ।
ਹੋਰ ਉਹ ਪਰਿਵਾਰ ਭਾਬੀ ਹੋਰੀ ਬੱਚੇ ਠੀਕ ਨੇ? ਚਲੋ ਵਧੀਆ ਮੈਨੂੰ ਇਹ ਕਿ ਨਿਕਲਣ ਕੋਲ ਗਿਆ, ਲੈ ਗਿਆ ਪਾਸਪੋਰਟ ਕਿਤੇ ਲੰਘ ਗਿਆ।
ਆਹ ਕਹਿੰਦੇ ਮੁੰਡਾ ਜਾਫੀ ਅੱਜ ਸਾਡਾ ਬੱਲੇ ਬੱਲੇ ਕਰਾਉਣ ਨੂੰ ਫਿਰਦਾ।
ਪਾਸਪੋਰਟ ਤਾਂ ਹੈ ਪਰ ਜਾਣਾ ਕਿੱਥੇ ਆ? ਮਹਾਂ ਵੇਖੇ ਬੈਰ ਲੱਗੇ ਸਾਲੇ ਜੇਬ ਭੰਨੇ ਖੜੇ ਸਾਰੇ।
ਵਾਕੇ ਵਾਕੇ ਐਨ ਮੋਟਾ ਬੱਲੇ ਬੱਲੇ ਕਰਵਾਉਣ ਨੂੰ ਫਿਰਦਾ। ਸਾਹਮਣੇ ਕਹਿੰਦੇ ਜੱਸੇ ਨੇ ਕਬੱਡੀ ਪਾਈ ਹੋਈ ਹੈ ਤੇ ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਸੱਪਾਂ ਦੀ ਉਹ ਸਿਰੇ ਨਹੀਂ ਪੈਰ ਧਰੀਦਾ।
ਉਹੀ ਤੇ ਆ ਨਾਲ ਮੈਂ ਤਾਂ ਕਾਲਜ ਵੀ ਗਿਆ ਸੀ।
ਨਾ ਨਾ
ਉੱਥੇ ਗਿਆ
ਹੁੰਦੇ ਨੇ ਬੇਗਾਨੇ ਪੁੱਤ ਪਰੋਂ ਕੋਪਰੇ, ਉਹ ਸਾਡੇ ਵਾਲੇ ਦਿਲ ਵਿੱਚ ਰੱਖੀਦਾ ਭੁਲੇਖਾ,
ਮੈਚ ਨੂੰ ਜਾਂਦੇ ਆ ਇੱਥੇ ਤੇ ਆਪਣੇ ਪਿੰਡ 'ਚ ਚੱਲ।
ਕਾਲਜ ਤੋਂ ਨਿਕਲਿਆ।
ਰੋਗ ਤੇ ਉੱਤੇ ਅਸੀਂ।
ਕੌਣ ਖੱਜਲ ਹੋਵੇ ਭੈਣ।
ਆ ਖਰੇ ਤੋਂ ਖਰੇ ਆ ਕਿਹੜੇ ਮਾ ਖੇਡ ਕਬੱਡੀ ਦੀ ਗੱਲ ਅੱਜ ਕਹਿੰਦੇ ਆ ਇਟਲੀ ਦੇ ਵਿੱਚ ਹੋ ਰਹੀ ਹੈ, ਅੱਜ ਕਹਿੰਦੇ ਯੂਰਪ ਦੇ ਵਿੱਚ ਹੋਈ ਹੈ ਕਿ ਚੜ੍ਹ ਗਈ ਜਹਾਜ਼ ਨਹੀਂ ਤੂੰ ਵੇਖ ਰੈੱਡ
ਗਰਮੀ ਆ। ਇਹ ਮੈਚ ਨੂੰ ਗਈ ਮੈਂ।
ਨਹੀਂ ਨਹੀਂ, ਭੁੱਖ ਲੱਗੀ ਤੂੰ
ਲੀਬੜੀ। ਅੱਜ ਮਿੱਤਰਾਂ ਦੇ ਕੋਲੋਂ ਮੰਗੇ ਕਾਲਜ ਦੀ ਫੀਸ ਨਹੀਂ, ਲਾਵੇ ਦਿਨ ਰਾਤ ਸ਼ਿਫਟਾਂ, ਹੋਇਆ ਤੇਰੇ ਨਾਲ ਧੱਕਾ
ਨਹੀਂ, ਇਹਦੇ ਪਰ ਬਈ ਹੱਥ ਕੰਬੀ ਜਾਂਦਾ।
ਓ ਸ਼ਾਬਾਸ਼ ਸੁਖਿਆ, ਛੱਡੀਆਂ ਛੱਡੀ।
ਕਿ ਬੇਬੇ ਤੇਰੀ ਸਾਕ ਮੰਗਦੀ ਆ, ਮੋਹਿਤ ਇਟਲੀ ਚ ਪੱਕਾ ਆ।
ਨਹੀਂ ਮੰਨ ਲਾ ਗੱਲ।
ਵਾਕੇ ਵਾਕੇ ਹਾਲ ਘਰੀ ਸੁਰੇ ਲੱਗੀ ਹੋਈ ਹੈ ਤੇ ਸਾਹਮਣੇ ਕਹਿੰਦੇ ਜੱਫਾ ਵੀ ਮੁੰਡੇ ਨੇ ਜਿਹੜਾ ਤਗੜਾ ਲਾਤਾ ਖੇਡ ਮੈਦਾਨ ਦੇ ਵਿੱਚ ਮੇਰੇ ਪੰਜਾਬੀ ਨੂੰ।
ਸ਼ਾਬਾਸ਼ ਸ਼ਾਬਾਸ਼।
ਆਹਾ ਅਲੀ ਬ੍ਰੈਡ ਲੈਂਦੇ ਪੰਜਾਬ ਦਾ ਮੁੰਡਾ, ਕਦੀ ਕਹਿੰਦੇ ਮਾਲਕ ਦੀ ਗੱਲ ਕੈਨੇਡਾ ਵਿੱਚ ਚੱਲੀ ਹੈ ਤੇ ਸ਼ੌਕਤ ਸੱਪਾਂ ਵਾਲੇ ਉਹ ਲਾ ਲਾ ਕੇ ਜੱਫੇ ਦੁਨੀਆ ਰਜਾਈ ਹੈ। ਉਹ ਦੇਖ ਲਾ, ਉਹ ਦੇਖ ਲਾ, ਸਾਰਾ ਟੱਬਰ, ਉਹ ਸਾਰਾ ਟੱਬਰ ਟੁੱਟ ਕੇ ਪੈ ਗਿਆ। ਪਤੰਦਰੋਂ ਮਾਰਨੀਆਂ ਤੇ ਪੋਲੀਆਂ ਪੋਲੀਆਂ ਮਾਰ ਲੋ, ਉਹ ਮਾਰਨੀਆਂ ਤੇ ਪੋਲੀਆਂ ਪੋਲੀਆਂ ਮਾਰ ਲੋ।
ਰੇਟ ਰੇਟ ਦਾ ਧਿਆਨ ਰੱਖੀ ਬਾਈ ਬਣ ਕੇ, ਜਾਂ ਰੇਟ
ਰਾਤ ਨੂੰ ਸ਼ੇਰ ਦਾ ਨੌਜਵਾਨਾਂ ਪੈਂਦੀ ਕਬੱਡੀ ਦੇ।
ਆਓ ਕਹਿੰਦੇ ਛੇਤੀ ਪੈਣੀ ਆ ਜੇ ਅੱਜ ਨਾ ਕਹਿੰਦੇ ਬੱਲੇ ਬੱਲੇ ਹੋਈ ਤੇ ਫਿਰ ਕਹਿੰਦੇ ਹੋਣੀ ਕਦੋਂ ਆ?
ਇੱਧਰ ਫਿਰ ਤਾਂ ਜ਼ੂਮ ਕਰਨ ਦੀ ਲੋੜ ਨਹੀਂ, ਜੇ ਉੱਧਰ ਦਾ ਫਿਰ ਜ਼ੂਮ ਕਰ ਲਿਆ ਕਰ।
ਉਧਰ ਕਹਿੰਦੇ ਸਾਡਾ ਵੱਡਾ ਵੀਰ ਆ ਵਰਿੰਦਰ ਸੰਧੂ, ਆ ਯਾਰੀ ਕਹਿੰਦੇ ਜਾਰਜ ਸੰਧੂ, ਨਾਲ ਕਹਿੰਦੇ ਗੋਰਾ ਸ਼ਾਹ। ਅੱਜ ਕਹਿੰਦੇ ਮੈਚਾਂ ਦਾ ਆਨੰਦ ਮਾਣੀ ਜਾ ਰਿਹਾ। ਭਰਾਵਾਂ ਦੀ ਬਦੌਲਤ ਅੱਜ ਕਹਿੰਦੇ ਬੋਲਣ ਦਾ ਮੌਕਾ ਮਿਲਿਆ। ਆਓ ਟੱਕਰ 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 ਤੀ ਸਾਗਰ ਦੀ ਘੋੜੀ ਤੇ ਹੱਲਾ ਬੁੱਲਾ ਹੱਲਾ ਬੁੱਲਾ ਹੱਲਾ ਬੁੱਲਾ, ਤਾੜੀਆਂ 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 ਤਾੜੀਆਂ।
ਆਹ ਵਾਕੇ ਵਾਕੇ ਤਾੜੀਆਂ ਤਾੜੀਆਂ ਤਾੜੀਆਂ।
ਬੱਲੇ ਜਰਾ।
ਉਧਰ ਕਹਿੰਦੇ ਵਰਿੰਦਰ ਸੰਧੂ ਵੀਰ ਪੁੱਜਿਆ, ਜਿਹੜਾ ਮੁੰਡਾ ਕਹਿੰਦੇ ਫੈਨ ਅਮਰ ਤੌਰ ਤੋਂ ਵਾਲੇ ਦੇ ਜਿਹੜਾ ਪੇਜ ਲਾਉਂਦਾ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਵੱਡੇ ਬਾਈ ਦਾ ਤੇ ਪੈਂਸੀਆਂ ਪੀਪੀ ਖੜਦੇ ਨੇ ਜਿਹੜੇ ਮੋੜਾਂ ਤੇ। ਇਹ ਪੱਸ ਪਲਾਸਟਰ ਲੱਗਿਆ ਦੇਖੀ ਸਭ ਦੇ ਮੋੜਾਂ ਤੇ, ਇਹ ਕਰਕੇ ਬੰਦ ਦੁਕਾਨਾਂ ਕਾਲਜ ਬਾਰੀ ਸ਼ਰਤ ਦੀਆਂ।
ਆਹ ਲੋਕਾਂ ਕਿਤੇ ਨਹੀਂ ਦੇਣੇ,
ਦੇਖੀ ਟਾਂਕਾ ਫੜ ਕੇ
ਆਹ ਲੋਕਾਂ ਕਿਤੇ ਨਹੀਂ ਦੇਣੇ, ਵੇਖੀ ਡਾਂਗਾ ਫੜਕ ਦੀਆਂ।
ਆਲਾ ਫੁੱਟ ਪਾਟੀ ਆ, ਥੋੜਾ ਖਿੱਚ ਕੇ ਚੱਲਿਆ ਕਰ।
ਅੱਜ ਕਹਿੰਦੇ ਬੱਲੇ ਬੱਲੇ ਹੋਣੀ ਆ ਉਹ ਪੱਟਾਂ ਦੇ ਨਾ ਪੱਟ ਨੇ ਖਹਿੰਦੇ, ਆਹ ਡੌਲਿਆਂ ਨੂੰ ਯਾਰ ਹੱਥ ਨਾ ਪੈਂਦੇ।
ਫੁਰਤੀ ਰੱਖ ਫੁਰਤੀ। ਆਲਾ ਪੱਟਾਂ ਦਾ ਬਣਿਆ।
ਇਹ ਕਿਹੜੇ ਪਿੰਡ ਦਾ ਗੱਭਰੂ ਆਹ ਲੋਕੀ ਉਂਗਲਾਂ ਕਰ ਕਰ ਪੁੱਛਦੇ ਆ।
ਸੁੱਖਾ ਸੁੱਖਾ ਟ੍ਰੇਨਰ ਏ ਟ੍ਰੇਨਰ।
ਆਹ ਗੜ ਢੋਲੀਆਂ ਛਾਤੀਆਂ ਵਾਲੇ
ਜਦ ਵਿੱਚ ਮੈਦਾਨੇ ਬੁੱਕਦੇ ਆ, ਗਗਨ ਚੌੜੀਆਂ ਛਾਤੀਆਂ ਵਾਲੇ ਜਦ ਵਿੱਚ ਮੈਦਾਨੇ ਬੁੱਕਦੇ ਆ।
ਓ ਬੱਲੇ ਸੁੱਖਿਆ।
ਭਾਈ ਜੀ ਬੇਨਤੀ ਆ ਹੱਥ ਜੋੜ ਕੇ ਰਿਕਵੈਸਟ ਆ ਪਲੱਸ ਦੋਨੇ ਦੀ ਜਿਹੜੀ ਟੀਮ ਹੈ ਤੇ ਨਾਲ ਮਾਨਪੁਰ ਦੀ ਟੀਮ ਨੂੰ ਬੇਨਤੀ ਹੈ ਕਿ ਆਪਾਂ ਜਲਦੀ ਦੇ ਨਾਲ ਜਿਹੜਾ ਸੈੱਟ ਗਰਾਊਂਡ ਦੇ ਵਿੱਚ ਲੈ ਕੇ ਆਈਏ, ਕਿਉਂਕਿ ਦੁਨੀਆ ਦਾ ਆਪਾਂ ਨੂੰ ਦੱਸਿਆ ਬੜੀ ਦੂਰੋਂ ਤੇ ਦਰਾਡੇ ਵਾਲੀ ਹੋਈ ਹੈ।
ਓ ਪਾਈਆ ਬਦਾਮ ਸ਼ਾਮ ਨੂੰ ਮੇਰੇ ਵੱਲੋਂ।
ਉਹ ਲੋਕਾਂ ਨੇ ਅੱਜ ਸਾਰਾ ਸਵਾਦ ਲੈਣਾ ਤੇ ਇਟਾਲੀਆ ਚ ਲੋਕੀ ਕਹਿੰਦੇ ਡੋਮੈਨੀਕਾ ਕਹਿੰਦੇ ਆ ਤੇ ਫੇਰ Punjabi ਬੋਲਦੀ ਹੈ ਤੇ ਦੁਨੀਆ ਐਤਵਾਰ ਕਹਿੰਦੀ ਆ। ਨੌਜਵਾਨਾਂ ਆਹ ਘਰੀ ਸੁਰੇ ਲੱਗੀ ਹੋਈ ਆ ਤੇ ਪਿੰਡੋਂ ਘਰ ਘਰ ਬੱਸਾਂ ਚੱਲੀਆਂ, ਉਹ ਚੰਡੀਗੜ੍ਹ ਰਹਿੰਦੀਆਂ ਕੁੜੀਆਂ ਕੱਲੀਆਂ, ਬਾਪੂ ਝੋਲਿਆਂ ਦੇ ਵਿੱਚ ਖੋਲਿਆ, ਇਹ ਹੁਸਨ ਕਿੱਧਰ ਨੂੰ ਤੁਰਿਆ, ਸਮਝ ਨਹੀਂ ਆਉਂਦੀ ਚਾਲਾਂ ਦੀ। ਹੁਣ ਬਾਬਾ ਨਾਨਕਾ ਮਿਹਰ ਰੱਖੀ ਮੱਤ ਬੱਜੀ ਰਕਾਨਾਂ ਦੀ, ਹੁਣ ਬਾਬਾ ਨਾਨਕਾ ਮਿਹਰ ਰੱਖੀ ਮੱਤ ਬੱਜੀ ਰਕਾਨਾਂ ਦੀ। ਉਹ ਕਹਿੰਦੀ ਘੱਟ ਫੂਲ ਬੇਬੇ ਬਾਪੂ ਨੇ ਕੋਲੇ, ਕਹਿੰਦੀ ਘੱਟ ਫੂਲ ਬੇਬੇ ਬਾਪੂ ਨੇ ਕੋਲੇ, ਪਾਵੇ ਮਹਿਫਲ ਦੇ ਵਿੱਚ ਰੋਲੇ, ਸਮਝ ਨਹੀਂ ਆਉਂਦੀ ਚਾਲਾਂ ਦੀ। ਹੁਣ ਬਾਬਾ ਨਾਨਕਾ ਮਿਹਰ ਰੱਖੀ ਮੱਤ ਬੱਜੀ ਰਕਾਨਾਂ ਦੀ। ਲਾਲ ਅਗਲਾ ਸ਼ੇਰ ਬਹਾਨੀ ਨੌਜਵਾਨਾਂ ਪੈਂਦੀ ਕਬੱਡੀ।
ਆਹ ਦੋ ਦੋ ਕੌਡੀਆਂ ਦਾ ਇਸ਼ਾਰਾ ਰੈਫਰੀ ਸਾਹਿਬ ਵੱਲੋਂ।
ਅੱਜ ਦਾ ਕਹਿੰਦੇ ਵੱਡੀ ਵੈਬਸਾਈਟ ਤੇ ਲਾਈਵ ਚੱਲ ਰਿਹਾ ਮੇਰੇ ਮਿੱਤਰੋ। ਚੋਟੀ ਦੀ ਗਰਾਊਂਡ ਹੈ ਤੇ ਚੋਟੀ ਦੀ ਸਾਊਂਡ ਲੱਗੀ ਹੈ, ਜਮੇ ਜੱਟ ਦੀ ਤੂੰਬੀ ਵਾਂਗਰਾ ਤੁਣ ਤੁਣ ਕਰਕੇ ਵੱਜਦੀ ਹੈ। ਸਾਊਂਡ ਵਾਲੇ ਵੀਰ ਦਾ ਵੀ ਦਿਲੋਂ ਧੰਨਵਾਦ। ਆਓ ਚੋਟੀ ਦੀ ਗਰਾਊਂਡ ਹੈ ਤੇ ਮੇਲਾ ਕਹਿੰਦੇ ਮੋਜ ਸਿਆ ਐ ਕਹਿੰਦੇ ਹੱਲਾ ਗੁੱਲਾ ਹੋਈ ਆਇਆ ਭਰਾ ਦੂਰ ਦਰਾਡਿਆਂ ਤੋਂ। ਅੱਜ ਕਹਿੰਦੇ ਸਾਰੇ ਯਾਰ ਮਿੱਤਰ ਆਪਣੇ ਟਾਈਮ ਵਿੱਚੋਂ ਟਾਈਮ ਕੱਢ ਕੇ ਪਹੁੰਚ ਰਿਹਾ, ਪਰ ਕਹਿੰਦੇ ਅੰਦਰ ਦੇਖੀ ਚੱਲ ਬਣਦਾ ਕੀ ਹੈ ਕਿ ਵੱਜੀ ਹੋਈ ਕੈਂਚੀ ਆਹ ਸੈਂਟਰ ਜੇਲ ਹੁੰਦੀ ਆ ਕਿ ਬਗਾਨੇ ਪੁੱਤ ਐਦਾਂ ਵੇਲ ਸੁੱਟਦੇ ਜਿੱਦਾਂ ਚਕਲੇ ਤੇ ਰੋਟੀ ਵੇਲ ਹੁੰਦੀ ਆ।
ਵਾਕੇ ਵਾਕੇ ਐਨ ਕਹਿੰਦੇ ਬਗਾਨੇ ਪੁੱਤ ਏਦਾਂ ਵੇਲ ਸੁੱਟਦੇ ਜਿਵੇਂ ਚਕਲੇ ਤੇ ਰੋਟੀ ਵੇਲ ਹੁੰਦੀ ਹੈ। ਕਹਾਣੀ ਲੱਗੀ ਹੋਈ ਅਸਰੇ ਤੇ ਦੁਨੀਆ ਦੇ ਕਹਿੰਦੇ ਧੁਰੰਧਰ ਖੇਡਣਗੇ। ਲੈ ਵੀ ਅਮਰ ਸ਼ੇਰ ਕਹਾਣੀ ਨੌਜਵਾਨਾਂ ਪੈਂਦੀ ਕਬੱਡੀ ਦੇ।
ਆਓ ਕਹਿੰਦੇ ਮੁੰਡੇ ਨੇ ਕਬੱਡੀ ਪਾ ਦਿੱਤੀ ਆ। ਉਧਰ ਕਹਿੰਦੇ ਰਾਜਾ ਜੋੜਾ ਸੁਨਿਆਰਾ ਔਰ ਨਾਲ ਕਹਿੰਦੇ ਸਾਜਨ ਆਸਟ੍ਰੇਲੀਆ ਬਾਜ ਬਾਬੇ ਔਰ ਫਰੈਂਸ ਭਰਾ ਕਹਿੰਦੇ ਇੰਡੀਆ ਤੋਂ ਲਾਈਵ ਜੁੜੇ ਹੋਏ ਆ। ਅੱਜ ਕਹਿੰਦੇ ਇਟਲੀ ਦਾ ਕੱਪ ਆਹ ਵਿਦੇਸ਼ਾਂ ਤੋਂ ਕਹਿੰਦੇ ਲਾਈਵ ਜੁੜੇ ਹੋਏ ਆ। ਜਦੋਂ ਧੰਨਵਾਦ ਧੰਨਵਾਦ ਕਰਦੇ ਵੱਡੇ ਬਾਈ ਦਾ। ਆ ਕਹਿੰਦੇ ਟੱਕਰ ਆ ਹੁੰਦੀ ਬੱਲੇ ਬੱਲੇ, ਪਰ ਇਹ ਤੀਹ ਸੈਕਿੰਡ ਦੀ ਕੌਡੀ ਹੈ। ਉਹ ਕਹਿੰਦੇ ਮੁੰਡੇ ਬੱਲੇ ਬੱਲੇ ਕਰਾ ਗਏ। ਅਗਲੀ ਕੌਡੀ ਪਾਉਲੀ ਆਹ ਮੋਦੀ ਦਾ ਮੁੰਡਾ ਦਾ ਨਾਂ ਹੈ ਖੁਸ਼ੀ ਆਪਾਂ ਕੀ ਆ ਮੇਰੇ ਮਿੱਤਰੋ, ਚਾਰ ਝੋਨੇ ਮੱਲ ਝੋਟੀ ਦੇ ਲੱਗੇ ਹੋਇਆ।
ਹਲੇ ਇੱਕ ਬੇਨਤੀ ਹੈ ਬਾਈ ਜੀ, ਇੱਧਰ ਜਿੰਨੇ ਵੀ ਸਾਡੇ ਭਰਾ ਖੜੇ ਆ, ਸਤਿਕਾਰ ਦੇ ਯੋਗ ਨੇ ਇਸੇ ਭਰਾ, ਕਿਉਂਕਿ ਇਹ ਆਪਾਂ ਆਪਣੀਆਂ ਭੈਣਾਂ ਵਾਸਤੇ, ਬੀਬੀਆਂ ਵਾਸਤੇ ਲਾਇਆ ਹੋਇਆ। ਆਪਾਂ ਜਿਹੜੇ ਵੀਰ ਜਿੰਨੇ ਵੀ ਪੁੱਜਿਆ ਸਤਿਕਾਰ ਦੇ ਯੋਗ ਨੇ ਸਾਰੇ ਭਰਾ, ਹੱਥ ਜੋੜ ਕੇ ਬੇਨਤੀ ਆਪਾਂ ਜਿਹੜੀਆਂ ਚੇਅਰਾਂ ਫ੍ਰੀ ਕਰ ਦਈਏ ਬਾਈ ਜੀ, ਕਿਉਂਕਿ ਆਪਣੀਆਂ ਭੈਣਾਂ ਵਾਸਤੇ ਟੈਂਟ ਲਾਇਆ ਹੋਇਆ। ਹੱਥ ਜੋੜ ਕੇ ਬੇਨਤੀ ਆ। ਸੋਹਣੇ ਪ੍ਰਬੰਧ ਨੇ ਤੇ ਸੋਹਣੀ ਦੁਨੀਆ, ਸੋਹਣਾ ਮੇਲਾ ਉਹ ਵੱਡੀ ਧਰਤੀ ਤੇ ਖੇਡਿਆ ਜਾ ਰਿਹਾ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲੈ ਵੀ ਅਮਰਤ ਨੌਜਵਾਨਾਂ ਪੈਂਦੀ ਕਬੱਡੀ ਦੇ ਸ਼ੇਰ ਦੇ ਕਹਾਣੀ।
ਆਓ ਕਹਿੰਦੇ ਮੁੰਡੇ ਨੇ ਕਬੱਡੀ ਪਾ ਦਿੱਤੀ ਹੈ, ਪਰ ਕਹਿੰਦੇ ਅਗਲੇ ਮੈਚ ਦੀਆਂ ਦੋਨਾਂ ਟੀਮਾਂ ਨੂੰ ਬੇਨਤੀ ਕਿ ਆਪਾਂ ਸਮੇਂ ਲਾਈਏ। ਇੱਧਰ ਜਿੰਨੇ ਵੀ ਭਰਾ ਆਪਣੇ ਵੀਰ ਖੜੇ ਆ, ਸਾਰਿਆਂ ਨੂੰ ਬੇਨਤੀ ਕਿ ਆਹ ਪੰਡਾਲ ਜਿਹੜਾ ਸਾਡੀਆਂ ਮਾਵਾਂ ਸਾਡੀਆਂ ਭੈਣਾਂ ਲਈ ਆ, ਆਪਾਂ ਇੱਧਰਲੀ ਸਾਈਡ ਆ ਕੇ ਮੈਚ ਦਾ ਆਨੰਦ ਮਾਣੀਏ। ਪਰ ਇੱਕੋ ਜਿੱਕੀਆਂ ਨਿਕਲਾਂ, ਇੱਕੋ ਜਿੱਕੇ ਦੰਦ ਕਾਢੇ ਕਿ ਭੱਜਦਿਆਂ ਨੂੰ ਇੱਕੋ ਜਿੱਕੇ ਮਾਰ ਮਿੱਤਰੋ। ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ, ਕਿ ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ।
ਉਹ ਧੁੰਮ ਪੈ ਗਈ ਮਿੱਤਰਾਂ ਦੇ ਮਾਰਤੀ ਨੇ ਕੋਲੇ ਕਬੱਡੀ ਕੱਪ ਦੀ, ਧੁੰਮ ਪੈ ਗਈ ਮਾਰਤੀ ਨੇ ਕੋਲੇ ਕਬੱਡੀ ਕੱਪ ਦੀ। ਐਨ ਕਹਿੰਦੇ ਕਹਾਣੀ ਲੱਗੀ ਹੋਈ ਅਸਰੇ। ਉਹ ਲਵਲੀ ਬਾਈ ਇਹ ਤੋਂ ਉੱਤੇ ਕੋਈ ਨਹੀਂ ਹੋਣਾ, ਉਹ ਰਾਣੇ ਬਾਈ ਇਹ ਤੋਂ ਉੱਤੇ ਕੋਈ ਨਹੀਂ ਹੋਣਾ ਨੌਜਵਾਨਾਂ। ਉਹ ਹੱਲੇ ਤੇ ਟੀਜ਼ਰ ਚੱਲਿਆ, ਉਹ ਪਿਕਚਰ ਤੋਂ ਬਾਕੀ ਹੈ, ਪਿਕਚਰ ਤੇ ਬਾਕੀ ਹੈ, ਪਿਕਚਰ ਤੇ ਬਾਕੀ ਹੈ। ਲੱਗੂਗੀ ਕਹਾਣੀ ਸਿਰੇ ਸਾਹਮਣੇ ਕਹਿੰਦੇ ਮੈਂ ਖੇਡ ਕਬੱਡੀ ਦੇ ਮੇਰੇ ਹਿਸਾਬ ਦੇ ਨਾਲ ਲਾਸਟ ਵਾਰ ਕਬੱਡੀ ਪੈਣੀ ਆ ਮੈਂ ਦੀ ਮੇਰੇ ਹਿਸਾਬ ਦੇ ਨਾਲ।
ਲਾਸਟ ਕੌਡੀ ਆ ਮੇਰੇ ਮਿੱਤਰੋ। ਆਓ ਚਾਰ ਚੌਵੇਂ ਤਿਆਰ ਬਰ ਤਿਆਰ ਨੇ ਕਿ ਖੇਡ ਕਬੱਡੀ ਖੇਡਦੇ ਆ ਨਿੱਤ ਹੀਰੇ ਅਣਮੁੱਲੇ, ਆ ਜਿਉਂਦੀਆਂ ਰਹਿਣ ਮਾਵਾਂ ਜਿਹੜੀਆਂ ਜੰਮਦੀਆਂ ਮੰਗੀ ਦੁੱਲੇ, ਕਿ ਯਾਰੋਂ ਵਿੱਚ ਗਰਾਊਂਡਾਂ ਦੇ ਇਹ ਭਿੜਦੇ ਸਾਨ੍ਹਾਂ ਵਾਂਗ ਆ ਕੇ ਫਿੱਟ ਰੱਖਣ ਸਰੀਰਾਂ ਨੂੰ, ਉਹ ਨਿੱਤ ਖੁਰਾਕਾਂ ਖਾ ਕੇ ਇਹ ਜਿੱਥੇ ਖੇਡਦੇ ਨੇ ਉਹ ਮੁੜਦੇ ਗੱਲ ਟਿਕਾਣੇ ਲਾ ਕੇ। ਅੱਜ ਕਹਿੰਦੇ ਗੱਲਾਂ ਬਾਤਾਂ ਐ ਟਿਕਾਣੇ ਲੱਗੀਆਂ ਹੋਈਆਂ ਨੇ ਮੇਰੇ ਮਿੱਤਰੋ। ਅੱਜ ਕਹਿੰਦੇ ਮੇਲਾ ਲਾਲੀ ਕੰਗ ਹੋਣਾ ਦਾ, ਉਹ ਮੇਲਾ ਕਹਿੰਦੇ ਜੱਸੇ ਗੁਰਦਾਸਪੁਰੀ ਹੋਣਾ ਦਾ, ਮੇਲਾ ਕਹਿੰਦੇ ਦੀਪੂ ਬੱਜੂ ਹੋਣਾ ਦਾ, ਅੱਜ ਕਹਿੰਦੇ ਵੱਡੇ ਭਰਾਵਾਂ ਦਾ ਮੇਲਾ। ਜੇ ਅੱਜ ਨਾ ਬੱਲੇ ਬੱਲੇ ਹੋਈ ਤੇ ਫਿਰ ਕਹਿੰਦੇ ਹੋਣੀ ਕਦੋਂ ਆ? ਪਰ ਕਹਿੰਦੇ ਆਹ ਜਾਫੀ ਆ ਲੱਗਦਾ ਮੈਨੂੰ ਆਹ ਪਾਕਿਸਤਾਨੀ ਐ, ਪਰ ਕਹਿੰਦੇ ਮੁੰਡਾ ਉਹ ਚੋਟੀ ਦਾ ਅੰਕ ਆਪਣੀ ਟੀਮ ਦੇ ਵਿੱਚ ਜੋੜ ਗਿਆ।
ਕਿਹੜੀ ਪਤਾ ਕੋਈ ਨਵੀਂ ਹੋਈ ਸਾਰਿਆਂ ਦੇ ਆ ਗਿਆ।
ਵਾਕਈ ਕਹਿੰਦੇ ਚੋਟੀ ਦਾ ਅੰਕ ਮੁੰਡਾ ਜਿਹੜਾ ਟੀਮ ਦੇ ਹਿੱਸੇ ਜੋੜ ਗਿਆ ਖੇਡ ਦੇ ਮੈਦਾਨ ਦੇ ਵਿੱਚ ਮੇਰੇ Punjabi ਵੀਰੋ।
ਮੈਨੂੰ ਪਤਾ ਵਾ। ਲੱਗਦਾ ਆ ਗਿਆ ਮੇਲਾ ਦਾ ਚਾਰ ਪੰਜ ਤੋਰੀਆਂ ਦੋ ਉਹਦੇ
ਐਨ ਕਹਿੰਦੇ ਕਹਾਣੀ ਲੱਗੀ ਹੋਈ ਆ ਸੁਰੇ ਤੇ ਲੋਕੀ ਸਵਾਰ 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 ਭਾਲਦੇ ਆ। ਉਹ ਅੱਜ ਸਵਾਰ ਆਇਆ, ਉਹ ਲਹਿੰਦੇ ਪੰਜਾਬ ਦੀ ਟੱਕਰ, ਲਹਿੰਦੇ ਪੰਜਾਬ ਦੇ ਨਾਲ ਲੋਕ ਨੇ ਲੱਗੀ ਹੋਈ ਆ ਕੈਂਚੀ ਤੇ ਦੁਨੀਆ ਸਵਾਰ ਕੈਂਚੀ ਦਾ ਭਾਲਦੀ ਆ।
ਬੰਦਾ ਵੀ ਵੇਖਣਾ ਦੇਖਣਾ ਬਹੁਤ ਵਧੀਆ ਵੇਖਿਆ ਉਹਨੂੰ।
ਪਰ ਸਾਹਮਣੇ ਹਾਏ ਓ ਮੇਰੇ ਰੱਬਾ, ਹਾਏ ਓ ਮੇਰੇ ਰੱਬਾ, ਦੇਸੀ ਇੰਜਣ ਬਲੈਤੀ ਡੱਬਾ ਤੇ ਗੱਡੀ ਆਊਟਲੈਂਡ ਦੇ ਆ। ਅੱਗੇ ਕਹਿੰਦੇ ਗੱਡੀ ਆਊਟਲੈਂਡ ਦੇ ਆ। ਸਾਹਮਣੇ ਕਹਿੰਦੇ ਨਾ ਜਿਹੜਾ ਕਬੱਡੀ ਪਾਉਣ ਵਾਧਾ ਹੋਇਆ, ਜੇ ਵੀਹ ਸਾਲਾਂ ਦੀ ਉਮਰ ਹੋਈ ਤੇ ਇਕਹੱਤਰ ਸੌ ਦਿਨ ਵਾਲੇ ਹੋਣਗੇ। ਪਰ ਸਾਹਮਣੇ ਇੱਕ ਵੱਡਾ ਤਜਰਬਾ ਤੇ ਵੱਡਾ ਫਲ, ਉਹ ਦੇਖ ਲਓ, ਉਹ ਦੇਖ ਲਓ, ਥਾਪੀਆਂ ਮਾਰਦਾ ਤੇ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਦੇਖ ਬਾਈ ਬਾਈ ਕਹਿੰਦੀ ਦੁਨੀਆ। ਕਦੇ ਮੂਸੇ ਨੇ ਗੱਲਾਂ ਕੀਤੀਆਂ ਗੀਤਾਂ ਦੇ ਵਿੱਚ ਤੇ ਲੋਕਾਂ ਨੇ ਦਿਲਾਂ ਦੇ ਵਿੱਚ ਵਸਾਇਆ ਹੋਇਆ। ਤੇ ਸਾਹਮਣੇ ਕਹਿੰਦੇ ਕਬੱਡੀ ਪਾਵੇ ਇਹ ਮੁੰਡਾ ਜੱਸਾ ਬੜਾਚ ਤੇ ਸਾਹਮਣੇ ਚਾਰ ਚਾਲੀ ਚਾਰ, ਉਹ ਅੰਡਰ ਵੀਹ ਦੇ ਮਾਮਲਾ ਥੱਲੇ ਦਾ ਪਾਲੋ ਦੱਸਿਆ ਟੀਜ਼ਰ ਟੀਜ਼ਰ ਆ, ਪਿੱਚਰ ਤੇ ਬਾਕੀ ਆ, ਪਿੱਚਰ ਤੇ ਬਾਕੀ ਆ। ਉਹ ਆ ਵੀ ਅਮਰਤ ਆ ਜਾ ਨੌਜਵਾਨਾਂ ਕਰਾ ਉੱਥੇ।
ਆਓ ਕਹਿੰਦੇ ਕਬੱਡੀ ਪਾਉਣ ਲਈ ਆਹ ਮੁੰਡਾ ਕਿਵੇਂ ਤਿਆਰ ਵਰ ਤਿਆਰ ਆ ਮੇਰੇ ਮਿੱਤਰੋ। ਆਹ ਟੱਕਰ ਤੇ ਚੱਕਰ, ਆਹ ਕਿਤੇ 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 ਜੇ ਤਾਂ ਵਾਕਿਆ ਪੰਜਾਬੀ ਸਵਾਰ ਆ ਰਿਹਾ ਵਾ ਖੇਡ ਕਬੱਡੀ ਦਾ, ਇੱਕ ਵਾਰੀ ਦਿਲੋਂ ਤਾੜੀ ਮਾਰ ਕੇ ਦੱਸਿਓ। ਹਾਲੇ ਕਹਿੰਦੇ ਤਾੜੀਆਂ ਨਹੀਂ, ਅੱਜ ਤਾਰੇ ਵੱਜਣੇ, ਅੱਜ ਤਾਰੇ ਵੱਜਣੇ ਆ, ਅੱਜ ਬਿਨਾਂ ਢੋਲ ਤੋਂ ਆਹ ਭੰਗੜੇ ਪਾਣੇ ਮੇਰੇ ਮਿੱਤਰੋ। ਟੱਕਰ ਟੱਕਰ ਟੱਕਰ। ਆਓ ਕਹਿੰਦੇ ਮੁੰਡੇ ਨੇ ਕਹਿੰਦੇ ਚੋਟੀ ਦਾ ਤੇ ਆਪਣੀ ਟੀਮ ਦੇ ਵਿੱਚ ਜੋੜ ਦਿੱਤਾ ਮੇਰੇ ਮਿੱਤਰੋ। ਔਰ ਚੱਕੀ ਸਤਾਦਾ ਮੈਂ ਕੇ ਤੇ ਕਰੀ ਗੱਲ।
ਵਾਕਈ ਕਹਿੰਦੇ ਜਿਹੜਾ ਮੈਚ ਵੀ ਜਿਹੜਾ ਸਮਾਪਤ ਹੋ ਗਿਆ। ਆਪਾਂ ਜਿਹੜਾ ਸਕੋਰਾਂ ਦਾ ਲੇਖਾ ਜੋਖਾ ਦੱਸੀਏ।
ਅਗਲੇ ਮੈਚ ਦੀਆਂ ਦੋਨਾਂ ਟੀਮਾਂ ਨੂੰ ਬੇਨਤੀ ਕਿ ਆਪਾਂ ਆਈਏ ਜਲਦੀ ਦੇ ਨਾਲ।
ਹਲੀ ਹਲੀ ਹਲੀ। ਆਓ ਬਾਈ ਜੀ, ਅਗਲੇ ਮੈਚ ਦੀਆਂ ਟੀਮਾਂ ਜਿਹੜੀਆਂ ਖੇਡ ਦੇ ਮੈਦਾਨ ਦੇ ਵਿੱਚ ਆਉਣਗੀਆਂ। ਵਿਚੈਂਸਾ ਪਲੱਸ ਮਾ ਵਰੋਨਾ ਦੀ ਟੀਮ ਤੇ ਨਾਲ ਕਹਿੰਦੇ ਜਿਹੜਾ ਮਾਨ ਤੋਂ ਦਾ ਮੈਚ ਹੋਵੇਗਾ, ਜਿਹੜਾ ਪਹਿਲਾ ਮੈਚ ਐਨ ਕਹਿੰਦੇ ਦੁਨੀਆ ਦੇ ਧਰਾਤਲ ਖੇਡ ਨਜ਼ਰ ਆਉਣਗੇ ਤੇ ਨਾਲ ਹਾਂਜੀ ਕਰਮੋਨਾ ਕਾਜਲ ਬਟਾਲਾ ਦੀ ਜਿਹੜੀ ਟੀਮ ਆ, ਉਹ ਚੱਲਦੇ ਮੈਚ ਦੀ ਜਿਹੜੀ ਜੇਤੂ ਟੀਮ ਰਹੀ ਆ ਬਾਈ ਜੀ, ਜਿਹਦੇ ਅੰਕ ਨੇ ਜੀ ਵੀਹ ਤੇ ਨਾਲ ਜਿਹੜੀ ਮਾਰਟੀਨੇਗੋ ਪਲੱਸ ਫਰੈਂਚ ਦੀ ਟੀਮ ਬਣੀ ਹੋਈ ਸੀ, ਉਹਦੇ ਪੁਆਇੰਟ ਨੇ ਜੀ ਅਠਾਰਾਂ। ਅੰਡਰ ਵੀਹ ਦੇ ਜਿਹੜੇ ਬੱਚੇ ਕਰਮੋਨਾ ਕਲੱਬ ਦੀ ਜਿਹੜੀ ਅੰਡਰ ਵੀਹ ਦੀ ਟੀਮ ਚੱਲਦੇ ਮੈਚ ਦੇ ਵਿੱਚ ਜੇਤੂ ਰਹੀ ਹੈ ਜੀ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਹਲੀ ਹਲੀ। ਭਾਈ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਜਲਦੀ ਦੇ ਨਾਲ ਜਿਹੜੀਆਂ ਟੀਮਾਂ ਆਉਣਗੀਆਂ ਖੇਡ ਦੇ ਮੈਦਾਨ ਦੇ ਵਿੱਚ, ਕਿਉਂਕਿ ਲੋਕਾਂ ਦਾ ਠਾਠਾਂ ਮਾਰਦਾ ਇਕੱਠ, ਅੱਜ ਦੁਨੀਆ ਬੜੀ ਦੂਰ ਦੁਰਾਡੇ ਆਈ ਹੋਈ ਹੈ। ਮੈਂ ਪਹਿਲਾਂ ਦੱਸਿਆ, ਦੁਨੀਆ ਬੜੀ ਦੂਰ ਦੁਰਾਡੇ ਆਈ ਹੋਈ ਹੈ, ਪਲੇਅਰਾਂ ਨੂੰ ਦੇਖਣ ਦੇ ਲਈ ਆਏ ਹੋਏ ਆ। ਹੱਥ ਜੋੜ ਕੇ ਬੇਨਤੀ ਹੈ ਬਾਈ ਜੀ, ਅਗਲੀਆਂ ਟੀਮਾਂ ਜਲਦੀ ਦੇ ਨਾਲ ਆਉਣਗੀਆਂ। ਮਾਨਤੋਵਾ ਵਿਚੈਂਸਾ ਪਲੱਸ ਕਹਿੰਦੇ ਬਰੋਨਾ ਦੀ ਟੀਮ ਬਣੀ ਹੋਈ ਹੈ ਤੇ ਅਗਲੇ ਮੈਚ ਦਾ ਬੁਲਾਰਾ ਵਿਸ਼ਾਲ ਧਰਮਕੋਟੀਆ, ਕੋਈ ਜਾਨ ਦੇ ਮੁਕਾਬਲੇ ਪੰਜਾਬ ਕਹਿੰਦੇ ਜਿਹੜੀ ਕ੍ਰਿਕਟ ਹਿਸਟਰੀ ਕਹਿੰਦੇ ਪੰਜਾਬ ਚੌਵੀ ਤੇ ਅੱਜ ਵੀ ਖੋਲ ਕੇ ਦੇਖ ਸਕਦੇ ਆ। ਕ੍ਰਿਕਟ ਦਾ ਕਹਿੰਦੇ ਵੱਡਾ ਬੁਲਾਰਾ ਪੰਜਾਬ ਦੀ ਧਰਤੀ ਤੇ, ਪੰਜਾਬ ਦੇ ਕੱਲੇ ਕੱਲੇ ਕੋਨੇ ਦੇ ਵਿੱਚ ਜਾ ਜਾ ਕੇ ਜਿਹੜੇ ਬੋਲ ਬੋਲੇ ਸਾਡੇ ਭਰਾ ਨੇ, ਵਿਸ਼ਾਲ ਧਰਮਕੋਟੀਆ ਵੀਰ ਸਾਡਾ, ਐਨ ਕਹਿੰਦੇ ਵਿਸ਼ੇਸ਼ ਤੌਰ ਤੇ ਵੱਡੇ ਬਾਈ ਦਾ ਵੱਡਾ ਧੰਨਵਾਦ ਹੈ। ਅੱਜ ਸਨਮਾਨ ਵੀ ਕੀਤਾ ਜਾਣਾ ਸਾਡੇ ਭਰਾ ਦਾ, ਐਨ ਕਹਿੰਦੇ ਵੱਡਾ ਵਧਾਈ ਦੇ ਪੁੱਤਰ ਹੈ ਕਹਿੰਦੇ ਵਿਸ਼ਾਲ ਧਰਮਕੋਟ ਵਾਲਾ।
ਹਰੀ ਹਰੀ ਬੇਨਤੀ ਹੈ ਜੀ, ਵਰੋਨਾ ਵਿਚੈਂਸਾ ਦੀਆਂ ਟੀਮਾਂ ਤੇ ਮਾਨਤੋਵੇ ਦੀਆਂ ਟੀਮਾਂ ਇਹ ਜਲਦੀ ਦੇ ਨਾਲ ਜਿਹੜੀ ਆ ਜਾਣਗੀਆਂ ਮੈਦਾਨ ਦੇ ਅੰਦਰ।
ਰੋਕਦੇ ਪਾਣੀ ਨਹੀਂ ਮਿਲਦਾ, ਪਾਣੀ
ਪਤਾ ਹੀ ਨਹੀਂ ਮੜ ਕੇ ਮੜ ਕੇ ਰੇਡ ਪਾ ਗਿਆ ਜੀ।
ਕਰਦੀ ਅਗਲੇ ਮੈਚ ਦਾ।
ਨਹੀਂ ਚੱਲਣ ਦੇ, ਆਪਾਂ ਇੱਧਰ ਇਹ ਘੁਮਾ ਦਿੰਦੇ ਆ। ਹੁਣ ਅਗਲਾ ਮੈਚ ਜਦ ਚੱਲੂ, ਜਦ ਤੱਕ ਜੀ ਆਪਾਂ ਇੱਧਰ ਘੁੰਮਦੇ ਆ। ਤੇ ਲੰਗਰ ਦਾ ਪ੍ਰਬੰਧ ਕਰਿਆ ਹੋਇਆ ਬਾਈ ਨੇ ਉਰੇ ਪੂਰਾ, ਕੜੀ ਚੌਲ। ਤੇ ਆਹ ਕਮਲ ਆਹ ਜਾਣੀ ਲੰਗਰ ਟਾਈਪ, ਮਤਲਬ ਕਿ ਉਰੇ ਕੜੀ ਚੌਲ ਚੱਲਦਾ ਲੰਗਰ। ਤੇ ਜਿਹੜੀਆਂ ਬਾਹਰਾਂ ਸਟਾਲਾਂ, ਉਹ ਭਾਈ ਜੇ ਪੈਸੇ ਦੇ ਕੇ ਬੰਦੇ ਬੰਦੇ ਨੇ ਕੋਈ ਆਪਣੀ ਅਲੱਗ ਚੀਜ਼ ਖਾਣੀ ਆ, ਉਹ ਚੀਜ਼ ਆ ਉਹ। ਤੁਸੀਂ ਬਾ ਉਹ ਖਾਣਾ ਆਪਣਾ ਕਬਾਬ ਖਾਣਾ, ਉਹ ਲੱਗੀ ਹੋਈ ਆ ਸਟਾਲ ਜਿਹੜੀ ਪੈਸੇ ਦੇ ਕੇ। ਕੋਕ ਵਗੈਰਾ ਪਏ ਨੇ ਪੈਸੇ ਦੇ ਕੇ। ਤੇ ਇੱਧਰ ਮਿੱਠੇ ਪਾਣੀ ਦੀ ਛਬੀਲ ਲੱਗੀ ਹੋਈ ਆ ਜੀ ਆਪਣੀ ਇੱਧਰ। ਚੱਲ ਆ ਜਾ। ਤੇ ਚਾਹ ਤੇ ਕੜੀ ਚੌਲ ਲੱਗੇ ਹੋਏ ਨੇ, ਜਿਹੜਾ ਲੰਗਰ ਲੱਗਿਆ ਹੋਇਆ। ਤੇ ਬਾਕੀ ਜਿਹੜੀਆਂ ਸਟਾਲਾਂ ਇੱਧਰ ਆ ਗੋਲ ਗੱਪੇ ਆ, ਇਹ ਸਟਾਲਾਂ ਭਾਈ ਇਹ ਪੈਸੇ ਵਾਲੀਆਂ ਨੇ। ਤੇ ਗੰਨੇ ਦਾ ਰਸ ਵੀ ਚੱਲ ਰਿਹਾ। ਆ ਆਹ ਬਾਈ ਲਾਉਂਦੇ ਹੈ ਗੰਨੇ ਦੇ ਰਸ ਦੀ, ਦੇਖ ਦੇਖ ਕੇ ਯਾਰ ਆਹ ਮਸ਼ੀਨ ਆ ਅਮਰੀਤ ਨਾਲ ਹੀ ਫਿਰਦੇ ਆ ਆ ਕੇ। ਮੈਂ ਸਾਡੇ ਹੀ ਮੁਸਕ ਆਉਂਦਾ ਤਾਂ ਫਿਰ ਆ ਮੁਸਕ ਆਉਂਦਾ ਤਾਂ ਵੱਜਿਆ ਫਿਰ। ਲਓ ਜੀ ਇੱਧਰ ਆ ਬਾਈ ਨੇ, ਇੱਧਰ ਗੰਨੇ ਵਾਲੀ ਆ ਮਸ਼ੀਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਾ ਬਾਬਾ ਬੰਦਾ ਸਿੰਘ ਬਹਾਦਰ ਕਬੱਡੀ ਫੈਡਰੇਸ਼ਨ ਜੀ ਦੇ ਰਹਿਨਮਾਈ ਹੇਠ ਤੀਸਰਾ ਟੂਰਨਾਮੈਂਟ ਜਿਹੜਾ ਅੱਜ ਇਸ ਖੇਡ ਮੈਦਾਨ ਦੇ ਵਿੱਚ ਜਿਹੜਾ ਖੇਡਿਆ ਜਾ ਰਿਹਾ ਹੈ, ਔਰ ਸਾਡੇ ਵੀਰ
ਤੇ ਇੱਧਰ ਸਮੋਸੇ ਨੇ, ਜਲੇਬੀਆਂ, ਸਮੋਸੇ ਤੇ ਮਿੱਠਾ ਪਾਣੀ ਵੀ।
ਜਿਹੜੇ ਕਰਵਾ ਰਹੇ ਨੇ ਸਾਰੇ ਮੈਂਬਰ ਸ੍ਰੀ ਗੁਰੂ ਅਰਜਨ ਦੇਵ ਜੀ ਸਪੋਰਟਸ ਕਲੱਬ bergamo, ਤੇ ਬਹੁਤ ਹੀ ਸਾਡੇ ਵੀਰ ਨੇ ਰਾਣਾ ਬਰਾੜ, ਲਾਲੀ ਕਾਂਗੇ, ਜੱਗੀ ਚੀਮਾ, ਪ੍ਰੀਤ ਤੇ ਟੋਨੀ ਜੋਤ ਰੋਮੀ ਮੈਸਰੀ, ਇਹ ਭਰਾਵਾਂ ਵੱਲੋਂ।
ਤੇ ਧੁੱਪ ਵੀ ਘੱਟ ਲੱਗਦੀ।
ਬਾਤ ਕਰਵਾਈਏ ਕਿਉਂਕਿ ਬਹੁਤ ਕੀਮਤੀ ਹੈ, ਸਮੇਂ ਦੀ ਕਦਰ ਕਰਨੀ ਹੈ।
ਹੋਰ ਮਿੱਟੀ ਕਿੱਦਾਂ ਦਾ ਹੈ ਨੀ ਤੈਨੂੰ ਪਤਾ। ਚੱਲ ਬੈ ਵਿਹਲਿਆਂ ਨੇ ਬੈਠੇ ਰਹਿਣਾ ਹੁੰਦਾ, ਐਨੇ ਵੀ ਜਵਾਕ ਜੱਲਾ ਸਮਝ ਸਾਂਭਣ ਨੂੰ ਹੈਗਾ ਬੰਦਾ।
ਚੱਲੀਏ ਫਿਰ ਉੱਧਰ ਚੱਲਦੇ ਹਾਂ। ਅਸੀਂ ਕੀ ਹਨੇਰਾ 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 ਹੁੰਦਾ, ਹਨੇਰਾ ਹੋ ਗਿਆ ਸਕਰੀਨ 'ਚ। ਉਰੇ ਨਾਲ ਖੜੀ ਆ ਵੀ ਜੀ ਤੂੰ ਸ਼ਾਮ 'ਚ ਉੱਥੇ ਖੂੰਜੇ 'ਚ। ਇੱਥੇ ਕਹਿੰਦਾ ਤਾਂ ਉੱਥੇ ਮੈਂ ਪਿੱਛੇ ਜੇ ਹੋ
ਉਹਨਾਂ ਨੇ ਉਹ ਕਹਿੰਦੇ ਇੱਥੇ
ਹਲੋ ਮਾਰਦੇ ਤਾੜੀਆਂ ਜ਼ੋਰਦਾਰ ਮੇਰੇ ਪੰਜਾਬੀ ਨੂੰ। ਲਓ ਇਧਰਲੇ ਪਾਸੇ ਸੁੱਖਾ ਵਾਧਾ ਹੀ ਬੜੀਆਂ ਤਾੜੀਆਂ ਮਾਰਦੇ। ਮਲਵਈ ਨੇ ਅੱਡਾ ਪਾਉਂਦੇ, ਮਾਝੀ ਦੇ ਜੱਫੇ ਲਾਉਂਦੇ, ਚਾਰੇ ਪਾਸੇ ਛਾਏ ਹੁੰਦੇ ਪੁੱਤ ਦੁਆਬੀਆਂ ਦੇ, ਕੌਡੀ ਕਬੱਡੀ ਕਰਦੇ ਹੁੰਦੇ ਪੁੱਤ ਪੰਜਾਬੀਆਂ ਦੇ। ਆਹ ਕਹਿੰਦੇ ਮੈਚ ਵਿੱਚ ਗਈ ਬੜੀ ਤੋਂ ਸਪੈਸ਼ਲ ਮੇਲੇ ਦੇ ਵਿੱਚ ਔਰ ਹੋਰ ਵੀ ਵਧੀਆ ਜਿਹੜੇ ਇੰਦੇ ਲਈ ਪਟਿਆਲੇ ਪੁੱਜੇ ਹੈ, ਸੋ ਆਪਾਂ ਸਾਰਿਆਂ ਦਾ ਬੜਾ ਸਤਿਕਾਰ ਕਰਦੇ ਆ।
ਕਮਲ ਆ ਫੜੀ ਬਾਈ ਬਣ ਕੇ ਯਾਰ, ਡੋਲ ਪਾਣੀ ਖਰਾਬ ਨਾ ਕਰਿਓ, ਮਿਲਣਾ ਕੋਈ ਨਹੀਂ ਜਿੰਨੀ ਗਰਮੀ ਆ।
ਇਧਰਲੇ ਪਾਸੇ ਪੰਡਾ ਗੁਰਦਾਸਪੁਰ ਪੁੱਜ ਗਿਆ, ਕਹਿੰਦੇ ਸੱਤਵੀਂ ਕਬੱਡੀ ਦਾ ਵਾਰਸ ਹੈ ਇਹ ਨੌਜਵਾਨ, ਪੱਕੇ ਤੌਰ ਤੇ ਕਹਿੰਦੇ ਇਸ ਪਿੰਡ ਵਿੱਚ ਜਾ ਵਸਿਆ।
ਆ ਦੇਖੀ ਪਾਣੀ ਮੁੱਕ ਜਾਣਾ ਬਾਈਆਂ ਦਾ ਜਿੰਨੀ ਗਰਮੀ ਆ ਉਰੇ।
ਤੇ ਅੱਜ ਸਾਡੇ ਬਹੁਤ ਸਤਿਕਾਰਯੋਗ ਵੀਰ ਜਿਹੜੇ ਸ਼੍ਰੀ ਬਾਬੂ ਦੇ ਕਬੱਡੀ ਕਲੱਬ ਲੈ ਕੇ ਪੁੱਜੇ, ਸਾਡੇ ਵੀ ਸੋਨੀ ਵਾਸੀ, ਸਾਡੇ ਲੰਬਰ ਸੰਧੂ ਪੁੱਜਿਆ, ਸੋਨੀ ਵਾਸੀ
ਉਹ ਕ- ਕਮਲ ਬਾਈ ਬਣ ਕੇ ਦੇਖੀ ਵੀ ਉਹ ਵੀਡੀਓ ਸਹੀ ਆਉਂਦੀ ਆ, ਸਾਫ਼ ਆਉਂਦੀ ਆ, ਵੀ ਕਿਤੇ ਐਂ ਤਾਂ ਨਹੀਂ ਵੀ ਮੂੰਹ ਆ ਦਿਖਦੇ ਨਾ ਹੁਣ ਧੁੱਪ ਕਰਕੇ।
ਆਹ ਰੁਮਾਲ
ਲਾਡਾ ਗਿੱਲ ਤੇ ਸੁੱਖਾ ਸ਼ੇਰਗਿੱਲ ਇਸ ਟੀਮ ਨੂੰ
ਸਿਰ ਪਰ ਨੂੰ ਦੇ ਕੇ ਨਾ ਉਹਦੇ ਵਿੱਚ ਫਸਾ।
ਹਾਂ ਲੈ
ਬੜੀ ਸਪੋਰਟ ਕਰਦੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸੁੱਖਾ ਸ਼ੇਰਗਿੱਲ, ਸੰਦੀਪ ਸ਼ੀਪਾ, ਲਾਡਾ ਗਿੱਲ, ਸਾਰੇ ਭਰਾ ਟੀਮ ਲੈ ਕੇ ਪੁੱਜੇ।
ਲਓ ਜੀ, ਜਿਹੜੀ ਘੜੀ ਦੀ ਸਮੇਂ ਹੋਈ ਹੈ ਉਹ ਤਿਆਰ ਜਿਹੜਾ ਉਹ ਖਤਮ ਹੋਇਆ ਹੈ।
ਨਹੀਂ ਦਿਖ ਨਹੀਂ ਰਹੀ। ਦੇਖ ਤਾਂ ਆਵਾਜ਼
ਬਹੁਤ ਤਗੜਾ ਕਹਿੰਦੇ ਅੱਜ ਦੇ ਦਿਨ ਦਾ ਮੁਕਾਬਲਾ ਮੇਰੇ ਵੀਰੋ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ। ਐਨ ਤਗੜੇ ਮੱਲ ਕਹਿੰਦੇ ਮੇਰੇ ਵੀਰੋ ਖੇਡਦੇ ਨਜ਼ਰ ਆਉਣਗੇ।
ਨਹੀਂ
ਜੈਰੋ ਵੀ ਕਹਿੰਦੇ ਪੁੱਜ ਗਏ ਮੇਰੇ ਵੀਰੋ, ਸਿੱਧਵਾਂ ਦੋਨਾਂ ਦੀ ਧਰਤੀ ਦਾ ਕਹਿੰਦੇ ਮੇਰੇ ਵੀਰੋ ਮਹਾਨ ਖਿਡਾਰੀ ਹੈ, ਬੜਾ ਤਗੜਾ ਖੇਡਦਾ ਕਹਿੰਦੇ ਨਜ਼ਰ ਆਉਂਦਾ ਇਹਨਾਂ ਗਰਾਊਂਡਾਂ ਦੇ ਵਿੱਚ। ਹੁਣ ਦਰਸ਼ਕ ਵੀਰ ਵੀ ਕਹਿੰਦੇ ਮੇਰੇ ਵੀਰੋ ਪਹੁੰਚਦੇ ਜਾਂਦੇ ਆ, ਗੱਲਾਂ ਕਹਿੰਦੇ ਹੋਣਗੀਆਂ ਸਿਰੇ।
ਮੋਟਰਸਾਈਕਲ ਹਾਂ, ਕਾਹਦਾ ਇਹ?
ਬੜੇ ਤਗੜੇ ਮੱਲ ਕਹਿੰਦੇ ਮੇਰੇ ਵੀਰੋ ਕਬੱਡੀ ਦੇ
ਸਮਾਣੇ ਆ।
ਸਬਜ਼ੀ
ਇਸੇ ਧਰਤੀ ਦੇ ਉੱਪਰ ਕਹਿੰਦੇ ਖੇਡਦੇ ਨਜ਼ਰ ਆਉਣਗੇ ਮੇਰੇ ਪੰਜਾਬੀ ਵੀਰੋ। ਐਨ ਗੱਲਾਂ ਜਿਹੜੀਆਂ ਕਹਿੰਦੇ ਸਿਰੇ ਲੱਗਣਗੀਆਂ। ਆਹ ਮੈਚ ਨੂੰ ਲੈ ਕੇ ਕਹਿੰਦੇ ਬੜੇ ਰੋਲੇ ਚੱਲੇ ਐ ਤੇ ਹੋਣੇ ਐ। ਬਹੁਤ ਤਗੜਾ ਕਹਿੰਦੇ ਮੇਰੇ ਵੀਰੋ ਜਿਹੜਾ ਮੁਕਾਬਲਾ ਅੱਜ ਦੇ ਦਿਨ ਦਾ ਕਹਿੰਦੇ ਪਹਿਲਾਂ ਖੇਡਿਆ ਜਾਣਾ ਹੈ ਤੇ ਕਿ ਕਹਿੰਦੇ ਇਸੇ ਮੇਲੇ ਦੇ ਹੈ।
ਫੁੱਫੜ ਜੀ ਲਾ ਦੇ ਫੋਨ, ਫੁੱਫੜ ਜੀ ਲਾ ਦੇ ਜੇ ਦੇਖਣਾ ਹੈਗਾ।
ਲੈ ਵੀ ਬੱਬੂ ਬਾਈ, ਕਰ ਫਿਰ ਦਰਸ਼ਕਾਂ ਦੇ ਨਾਲ ਫਤਿਹ ਸਾਂਝੀ ਤੇ ਮੈਚ ਐਨ ਮੇਰੇ ਵੀਰੋ ਆਪਾਂ ਜਿਹੜੀ ਸ਼ੁਰੂਆਤ ਕਰਵਾਈਏ। ਬਹੁਤ ਤਗੜਾ ਪੁਆਇੰਟ ਲਿਖਣ ਵਾਲਾ ਵੀਰ ਸਾਡਾ ਜ਼ਰੂਰ ਸਾਡੇ ਕੋਲ ਆਵੇ।
ਦੇਖੀ ਤੇ ਹੋ ਗਿਆ।
ਉਹ ਪਹਿਲਾਂ ਕਵਰ ਤਾਂ
ਸੋਨੀ ਬਲਾਸਪੁਰੀਆ ਦੇ ਲੰਬੜ ਡੱਫੜ ਇਸ ਮੈਚ ਦੇ ਜਿਹੜੇ ਲਾਈਨ ਤੇ ਮੇਰੀ ਬੇਨਤੀ ਦੋਨੋਂ ਵੀਰ ਪੁੱਜਣ, ਸੋਨੀ ਬਲਾਸਪੁਰੀਆ ਤੇ ਲੰਬੜ।
ਗਰਮੀ ਬਹੁਤ ਆ ਜੀ, ਧੁੱਪ ਬਹੁਤ ਆ, ਉਹਦੇ ਕਰਕੇ ਫੋਨ ਗਰਮ ਹੋ ਗਿਆ ਪਹਿਲਾਂ, ਇਸੇ ਕਰਕੇ ਬੰਦ ਹੋ ਗਿਆ ਤਾਂ ਵਿੱਚ ਨੂੰ।
ਹੈਲੋ।
ਹਾਂ ਹਾਂਜੀ ਗੁੱਟਾ ਵੀਰ ਜੀ, ਮਾਰੋ ਪਿਛਲਾ ਆਪਾਂ ਮੈਚ ਸਟਾਰਟ ਕਰੀਏ।
Okay okay.
ਕਿ ਲੈ ਕੇ ਕਲਗੀਧਰ ਤੋਂ ਥਾਪੜਾ ਦਿੱਤਾ ਚਰਨੀ ਸੀਸ ਨਿਵਾ, ਬੰਦਾ ਸਿੰਘ ਬਹਾਦਰ ਬਣ ਗਿਆ ਤੇਰੇ ਮਾਧੋ ਨਾ ਬਦਲਣਾ। ਸੋ ਅੱਜ ਕਹਿੰਦੇ ਵੀ ਬਾਬਾ ਬੰਦਾ ਸਿੰਘ ਬਹਾਦਰ ਨਾਂ ਦੇ ਇਹ ਫੈਡਰੇਸ਼ਨ ਬਣੀ ਹੈ। ਸੋ ਸਾਰੇ ਸਤਿਕਾਰਯੋਗ ਵੀਰ, ਆਪਾਂ ਕਿਸੇ ਵੀ ਮੇਰੇ ਵੀਰ ਨੇ ਗਰਾਊਂਡ ਦੇ ਵਿੱਚ ਨਸ਼ਾ ਕਰਕੇ ਨਹੀਂ ਆਉਣਾ। ਜੇ ਕੋਈ ਸਾਨੂੰ ਪਤਾ ਲੱਗਾ ਕਿ ਬੰਦਾ ਨਸ਼ਾ ਕਰਕੇ ਗਰਾਊਂਡ ਵਿੱਚ ਵੜਿਆ ਹੈ, ਆਪਾਂ ਬਾਹਾਂ ਫੜ ਕੇ ਬਾਹਰ ਕੱਢਣਾ ਪਲੀਜ਼, ਫੇਰ ਅੱਗੇ ਬੇਇੱਜ਼ਤੀ ਹੋ ਗਈ ਹੈ, ਕਿਉਂਕਿ ਗਰਾਊਂਡ ਜਿਹੜੀ ਹੈ। ਹਾਂਜੀ ਵੀਰ ਜੀ, ਸਪਰੇਅ ਜਿਹੜੇ ਭਰਾਵਾਂ ਕੋਲ ਸਪਰੇਅ ਗਰਾਊਂਡ ਵਿੱਚ ਜਾਵੇ ਜੀ, ਸਪਰੇਅ ਜਲਦੀ ਗਰਾਊਂਡ ਵਿੱਚ ਜਾਵੇ, ਮੇਰੀ ਬੇ- ਬੇਨਤੀ ਹੈ।
ਕਰਵਾਈਏ ਜੀ ਮੈਚ, ਮੇਰੀ ਬੇਨਤੀ ਹੈ ਭਰਾ ਬਣ ਕੇ ਸਮਾਪਤ ਕਰਵਾਈਏ। ਕਹਿੰਦੇ ਅੱਜ ਦੇ ਦਿਨ ਦਾ ਮੈਚ ਬਹੁਤ ਕਹਿੰਦੇ ਤਗੜਾ ਮੇਰੇ ਵੀਰੋ ਖੇਡ ਮੈਦਾਨ ਅੰਦਰ ਕਹਿੰਦੇ ਖੇਡਿਆ ਜਾਣਾ ਹੈ। ਭਲਵਾਨ ਵੀ ਕਹਿੰਦੇ ਪੁੱਜਿਆ ਸ਼ਾਹਪੁਰੀਆ, ਕਹਿੰਦੇ ਮੇਰੇ ਵੀਰੋ ਚਰਚੇ ਕਹਿੰਦੇ ਇਹਨਾਂ ਮੈਦਾਨਾਂ ਦੇ ਅੰਦਰ, ਤੇ ਐਨ ਮੇਰੇ ਵੀਰੋ ਨਾਲ ਸਪੇਨ ਵਾਲਾ ਕਹਿੰਦੇ ਸਾਡਾ ਭਰਾ ਕਹਿੰਦੇ ਵੱਡਾ ਵੀ ਪੁੱਜਿਆ ਹੋਇਆ ਹੈ। ਐਨ ਚਰਚੇ ਕਹਿੰਦੇ ਗੱਭਰੂਆਂ ਦੇ ਵੀ ਪੁੱਤ ਸਾਰੇ ਨੇ ਮਾਸ਼ੀਨੀਆਂ ਦੇ ਤੇ ਕੋਈ ਨਾ ਕਿਸੇ ਤੋਂ ਘੱਟ ਯਾਰੋ। ਜਾਫੀ ਕਹਿੰਦੇ ਨੇ ਫੜ ਕੇ ਢਾਲਾਂਗੇ ਤੇ ਰੇਡਰ ਕਹਿੰਦੇ ਨੇ ਦਿਖਾਵਾਂਗੇ ਕਣਕ ਦਾ ਟੱਕ ਯਾਰੋ। ਥੋੜੇ ਇੱਕ ਟਾਈਮ ਤੱਕ ਪਤਾ ਚੱਲ ਜਾਣਾ ਹੈ ਕਿ ਇਹਨੇ ਜਿੱਤਣਾ ਇਸੇ ਧਰਤੀ ਦਾ।
ਮੈਂ ਇੱਕ ਜੱਟ ਇੱਕ ਜੱਟ ਮੈਂ ਵੀ ਦੇਖੀ ਉਹਨਾਂ ਵਿੱਚ ਜਾ ਕੇ।
ਪਾਇਆ ਰੇਟ ਇੱਕ।
ਇੱਕ ਮੈਚ ਇੱਕ ਮੈਚ ਮੈਂ ਵੀ ਲਾਇਆ ਉਹਨਾਂ, ਰੇਡ ਨਹੀਂ ਜੱਫੇ ਲਾਉਂਗਾ ਮੈਂ ਤਾਂ।
ਵਾਕਈ ਕਹਿੰਦੇ ਮੇਰੇ ਵੀਰੋ ਚਰਚੇ ਇਸੇ ਮੇਲੇ ਨੇ ਬਹੁਤ ਤਕੜਾ ਕਹਿੰਦੇ ਮੈਚ ਜਿਹੜਾ ਕਹਿੰਦੇ ਸ਼ੁਰੂ ਹੋਣ ਜਾ ਰਿਹਾ ਹੈ
ਗੱਡੀ ਕੋਲ ਨਹੀਂ ਹੈ।
ਨਾ ਲਾ ਦਾਂਗੇ ਯਾਰ।
ਅੱਜ ਦੇ ਦਿਨ ਦਾ। ਐਨ ਮੇਰੇ ਵੀਰੋ ਚੋਟੀ ਦਾ ਮੁਕਾਬਲਾ, ਟੀਮਾਂ ਕਹਿੰਦੇ ਬਣ ਕੇ ਆਈਆਂ ਹੋਈਆਂ ਤੇ ਮੇਰੇ ਵੀਰੋ ਖੇਡ ਦੇ ਮੈਦਾਨ ਅੰਦਰ ਕਹਿੰਦੇ ਚਰਚੇ ਹੋਣੇ ਐ।
ਗੱਡੀ ਮੈਂ ਦੂਰ ਖੜੀ ਲੈ ਜਾ ਵੀ ਔਖਾ ਹੋਣਾ।
ਲੈ ਵੀ ਬੱਬੂ ਬਾਈ ਘਰ ਫਿਰ
ਹੋਰ ਵੀ ਖੇਲੀ ਕਦੇ?
ਹਾਂ ਹਾਂ
ਉਹਨਾਂ ਲੋਕਾਂ ਦੇ ਨਾਲ ਗੱਲ
ਫੇਰ ਤਾਂ ਖੇਲਿਆ ਕਰ ਯਾਰ।
ਮੈਂ ਤਾਂ ਖੇਲੇ ਆ।
ਵੀ ਚਰਚੇ ਇਸੇ ਮੇਲੇ ਦੇ ਮੇਰੇ ਵੀਰੋ ਪਿਛਲੇ ਪੰਜਾਂ ਛੇ ਮਹੀਨਿਆਂ ਤੋਂ ਹੋ ਰਹੇ ਐ।
ਹਾਂਜੀ ਵੀਰੇ ਜੀ, ਕੀ ਦੇ ਆਏ? ਪਲੀਜ਼ ਮਾਰੋ ਕਿਸੇ ਮੈਚ ਸ਼ੁਰੂ ਕਰਾਈਏ, ਕਿਉਂਕਿ ਦਰਸ਼ਕ ਵੀਰ ਐਨ ਕਹਿੰਦੇ ਵੀ ਦੇਖ ਟਿਕਟ ਕਰਵਾਈ ਬੈਠੇ ਹੈ ਵੀ ਮੈਚ ਕਦੋਂ ਸਟਾਰਟ ਹੋਵੇ। ਤੇ ਸਾਡੀ ਬੇਨਤੀ ਹੈ ਵੀ ਆਪਾਂ ਜਲਦੀ ਮੈਚ ਸਟਾਰਟ ਕਰੀਏ। ਔਰ ਦੂਸਰੇ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਹਾਫ ਸਮੇਂ ਦੇ ਵਿੱਚ ਆਪਾਂ ਗਰਾਊਂਡ ਦੇ ਵਿੱਚ ਪਹੁੰਚਣਾ ਹੈ, ਕਿਉਂਕਿ ਵੈਸੇ ਸਾਡੀਆਂ ਸਤਿਕਾਰਯੋਗ ਭੈਣਾਂ ਬੈਠੀਆਂ ਨੇ।
ਦੱਸਿਓ ਜੀ ਵਿੱਚ ਨੂੰ ਵੀ ਵੀਡੀਓ ਸਹੀ ਆ ਰਹੀ ਆ, ਸਾਫ਼ ਦਿਖ ਰਹੀ ਵੀਡੀਓ, ਜਰੂਰ ਕਰਿਓ ਕਮੈਂਟ ਕਰਕੇ ਦੱਸਿਓ ਜਰੂਰ।
ਸੋ ਮੇਰੀ ਬੇਨਤੀ ਹੈ ਸਾਹਮਣੇ ਵਾਲੇ ਕੋਈ ਨਾ ਖੜੇ। ਹਾਂਜੀ, ਟੀ-ਸ਼ਰਟ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਇਧਰਲੇ ਪਾਸੇ ਹੋ ਜਾਈਏ, ਕਿਉਂਕਿ ਸਾਡੀਆਂ ਭੈਣਾਂ ਦੇ ਵਾਸਤੇ ਸਪੈਸ਼ਲ ਜਿਹੜੀਆਂ ਸੀ ਇਧਰਲੇ ਪਾਸੇ ਕੁਰਸੀਆਂ ਰੱਖੀਆਂ, ਇੱਧਰ ਮੇਰਾ ਕੋਈ ਵੀ ਵੀਰ ਨਾ ਬੈਠੇ ਪਲੀਜ਼।
ਇੱਕ ਪਰਨਾ ਜਿਹਾ ਲੈ ਕੇ ਆਉਣਾ ਦਾ ਆਪਾਂ ਨੇ।
ਹਾਂਜੀ
ਰੁਮਾਲ ਜਿਹਾ ਦਿੱਤਾ ਤਾਂ ਵੀਰ ਨੂੰ ਮੈਂ
ਇਹ ਪਰਨਾ ਦੋ ਜਣੇ ਉਧਰ ਖੜ ਜਾਣ, ਵਿਚਾਲੇ ਲੱਗਿਆ ਰਹਿੰਦਾ ਹੈ।
ਵੀਰਾ ਜੀ, ਆ ਜਾਓ ਇਧਰਲੇ ਪਾਸੇ।
ਨਾ ਇਹ ਤਾਂ ਨਹੀਂ।
ਟੈਂਟ ਲਾ ਦੇਣਾ ਦਾ ਆਪਾਂ ਨੇ।
ਗੱਡੀ 'ਚ ਯਾਰ ਪਈ ਹੋਣੀ ਛਤਰੀ।
ਤੇਰੇ ਵਾਲੀ ਤਾਂ ਨਹੀਂ ਹੈਗੀ?
ਅਲੀ ਬਰਿਆਈ ਦਾ ਕਹਿੰਦਾ ਚੇਲਾ ਅਬਰਾਰ ਬੱਗਾ ਕਰਖਾਂ ਵਜਣਾ ਹੱਥ ਖੜੇ, ਪਤਾ ਲੱਗੇ ਵੀ ਆਹ ਚੇਲਾ ਹੈ ਅਬਰਾਰ ਬੱਗਾ।
ਮੇਰੇ ਵਾਲੀ ਤਾਂ ਸਾਰਾ ਕੁਝ ਪਿਆ ਹੁੰਦਾ ਬਾਈ। ਮੇਰੀ ਗੱਡੀ ਛਤਰੀ ਸਾਰਾ, ਪਾਣੀ ਦੀਆਂ ਬੋਤਲਾਂ ਦੋ ਚਾਰ, ਅਸੈਸਰੀ ਪੂਰੀ ਆ ਉਹ 'ਚ।
ਬਹੁਤ ਹੀ ਸ਼ਾਨਦਾਰ ਇਹਨੇ ਨੌਜਵਾਨ ਨੇ ਪਿਛਲੇ ਹਫ਼ਤੇ ਕਬੱਡੀਆਂ ਪਾਈਆਂ ਤੇ ਸੁਧਰਿਆ ਕੱਪ ਜਿਹੜਾ ਵਿਰੋਧ ਦੇ ਵਿੱਚ ਨੂੰ ਜਿਤਾਇਆ।
ਯਾਰ ਮੈਂ ਤਾਂ ਉੱਥੇ ਹੀ ਖੜਦਾ ਬਾਬੇ।
ਮਨਪ੍ਰੀਤ ਜ਼ਫਰ ਲੰਬੜ ਡਫਰ ਦਾ ਛੋਟਾ ਵੀਰ ਮੇਰੇ ਵਾਸ ਹੁੰਦਾ, ਪਲੀਜ਼ ਜਲਦੀ ਗਰਾਊਂਡ ਵਿੱਚ ਆ ਜਾਵੇ, ਕਿਉਂਕਿ ਲਾਈਨ ਮੈਨ ਸੇਵਾਵਾਂ ਨੇ ਕਰਨੀਆਂ ਨੇ। ਸੋ ਮੇਰੀ ਬੇਨਤੀ ਹੈ ਵੀ ਪਲੀਜ਼ ਇਧਰਲੇ ਪਾਸੇ ਸੱਜੇ ਪਾਸੇ ਸਟੇਜ ਤੇ ਸਾਡੀਆਂ ਬੀਬੀਆਂ ਬੈਠੀਆਂ ਨੇ, ਉਧਰ ਮੇਰਾ ਵੀਰ ਕੋਈ ਵੀ ਨਾ ਬੈਠੇ। ਬੇਨਤੀ ਹੈ ਵੀ ਇਧਰਲੇ ਪਾਸੇ ਪਰ ਥੋੜਾ ਹੋ ਜਾਈਏ, ਬੜੀ ਵਧੀਆ ਗੱਲ ਹੈ।
ਇਹ ਤਾਂ ਭੈਣ ਦੀ ਯਾਰ ਗੋਪੀ ਸਾਹਿਬ ਵੀ ਚੌੜੇ ਚੌੜੇ ਹੋਈ ਕਰੀ ਜਾਂਦਾ।
ਸੋ ਅੱਜ ਦਾ ਸਾਡਾ ਵੀਰ ਰਾਜੂ ਜਾਣਕਾਰੀ ਵਿੱਚ ਵਾਧਾ ਕਰ ਗਿਆ ਹੈ। ਹਾਂਜੀ, ਲਾਈਨ ਮੈਂ ਹਰਦੇਵ ਜੱਟ ਤੇ ਲਾ ਲੈਂਦੇ ਆਪਾਂ। ਹਰਦੇਵ ਵੀਰ ਨੂੰ ਬੇਨਤੀ ਵੀ ਆ ਜਾਓ ਗਰਾਊਂਡ ਵਿੱਚ।
ਕੋਈ ਸੁਣਦਾ ਹੀ ਨਹੀਂ ਉਹ।
ਹਾਂਜੀ,
ਮੈਂ ਤਾਂ ਉਧਰ ਚੱਲਿਆ।
ਲਓ ਇਧਰਲੇ ਪਾਸੇ ਪਹਿਲੀ ਕਬੱਡੀ ਮਾਰਦੇ ਤਾੜੀਆਂ ਮੇਰੇ ਪੰਜਾਬੀਓ। ਆਓ ਵੇਖੋ ਸਾਹਮਣੇ ਹਰ ਵੇਲੇ ਪਹਿਲੀ ਕਬੱਡੀ ਪਾਉਣ ਵਾਸਤੇ ਤੋਚੀ ਦਾ ਸੁਪੁੱਤਰ ਕਹਿੰਦੇ ਪੱਕੇ ਤੌਰ ਤੇ ਕੈਨੇਡਾ ਵਿੱਚ ਜਾ ਵਸੇ। ਤੋਚੀ ਨੇ ਬੱਲੇ ਬੱਲੇ ਕਰਾਈ ਹੈ ਕਿ ਜਾ ਕੇ ਮੈਦਾਨ ਵਿੱਚ ਲਾ ਮਿਹਨਤਾਂ, ਕਸਰਾ ਦੇ ਟੁੱਟ ਸ਼ੇਰ ਬਣ ਜਾ, ਕੁੱਕੜ ਦਾ ਤਾਂ ਆਖਦੀ ਪੁੱਤਰ ਤੂੰ ਕਬੱਡੀ ਦਾ ਪਲੇਅਰ ਬਣ ਜਾ, ਪੁੱਤਰ ਤੂੰ ਕਬੱਡੀ ਦਾ ਪਲੇਅਰ ਬਣ ਜਾ, ਕਿ ਤੇਰਾ ਵੀ ਪਾਲੇ ਵਾਂਗੂ ਨਾ ਹੋ ਜਾਵੇ, ਹੌਸਲੇ ਦੇ ਨਾਲ ਤੈਅ ਕਰ ਮੰਜ਼ਲਾਂ, ਕੁੱਕੜ ਦਾ ਤਾਂ ਮਾਫ ਨਹੀਂ, ਪੁੱਤਰ ਤੂੰ ਕਬੱਡੀ ਦਾ ਪਲੇਅਰ ਬਣ ਜਾ।
ਵਾਕਈ ਮੇਰੇ ਵੀਰੋ ਬਹੁਤ ਤਕੜਾ ਕਹਿੰਦੇ ਅੱਜ ਦੇ ਦਿਨ ਦਾ ਮੁਕਾਬਲਾ ਜਿਹੜਾ ਕਹਿੰਦੇ ਸ਼ੁਰੂ ਹੋਣ ਜਾ ਰਹੀ ਹੈ। ਪਹਿਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਮੇਰੇ ਵੀਰੋ ਦੇਖਦੇ ਵੀ ਕਿਹੜਾ ਖਿਡਾਰੀ ਕਹਿੰਦੇ ਵਾਧਾ ਤੇ ਚਰਚੇ ਕਹਿੰਦੇ ਇਸੇ ਮੇਲੇ ਦੇ ਹੈ। ਬਹੁਤ ਤਕੜਾ ਮੇਰੇ ਵੀਰੋ ਜਿਹੜਾ ਕਹਿੰਦੇ ਮੁਕਾਬਲਾ ਕਹਿੰਦੇ ਖੇਡਿਆ ਜਾਣਾ ਹੈ। ਮੈਨੂੰ ਲੱਗਦਾ ਜਾਂ ਪਹਿਲੀ ਕਬੱਡੀ ਦੇ ਛਪਾਲ ਮਾਰੇਗਾ। ਆਹ ਮੁੰਡੇ ਦੇ ਵੀ ਕਹਿੰਦੇ ਚਰਚੇ ਹੈ, ਦੁਨੀਆ ਕਹਿੰਦੇ ਦੀਵਾਨੀ ਕੀਤੀ ਹੋਈ ਹੈ ਮੇਰੇ ਵੀਰੋ, ਵੀ ਗੱਲਾਂ ਕਹਿੰਦੇ ਸਿਰੇ ਲੱਗੀਆਂ। ਅੱਜ ਕਹਿੰਦੇ ਤਗੜੇ ਖਿਡਾਰੀ ਕਹਿੰਦੇ ਖੇਡਦੇ ਨਜ਼ਰ ਆਉਣਗੇ ਇਸੇ ਧਰਤੀ ਦੇ ਉੱਪਰ। ਤੇ ਮੇਰੇ ਵੀਰੋ ਚਰਚੇ ਇਹਨਾਂ ਮੇਲਿਆਂ ਦੇ ਹੋ ਰਹੇ ਹੈ। ਅੱਠ ਤਰੀਕ ਵੀ ਕਹਿੰਦੇ ਭੱਜਦੀ ਆ ਰਹੀ ਹੈ ਐਨ ਮਾਂ ਤੋਂ ਵੀ ਧਰਤੀ ਦੇ।
ਜੀ ਉਹਦਾ ਖਿਆਲ ਰੱਖੋ ਜਰਾ, ਸਾਊਂਡ ਸੁਣਨ ਵਿੱਚ ਦੀ ਸਾਊਂਡ ਬਹੁਤ ਵਧੀਆ ਹੈ। ਸੋ ਆਪਾਂ ਥੋੜਾ ਜਿਹਾ ਇੱਥੇ ਵੀ ਸਾਊਂਡ ਟਿਕਾਈ ਤੇ ਬੜੀ ਵਧੀਆ ਗੱਲ ਹੈ। Thank you, ਧੰਨਵਾਦ ਤੁਹਾਡਾ। ਤੇ ਇਧਰਲੇ ਪਾਸੇ ਮਾਰਦੇ ਤਾੜੀਆਂ ਤੁਹਾਡੀ ਕਚਹਿਰੀ ਵਿੱਚ ਪਹਿਲੀ ਕਬੱਡੀ ਪਾਉਣ ਵਾਸਤੇ ਛਪਾਰ ਪਹੁੰਚ ਗਿਆ ਮੇਰੇ ਪੰਜਾਬੀ ਨੂੰ। ਮਾਰਦੇ ਤਾੜੀਆਂ ਵੀ, ਮਾਰਦੇ ਤਾੜੀਆਂ। ਲਓ ਕਿ ਮੱਥਾ ਟੇਕਿਆ ਮੁੰਡੇ ਨੇ, ਹੱਥ ਜੋੜੇ, ਦੇਖੋ ਲੱਗੇ ਰੱਬ ਨੂੰ ਧਿਆਨ ਦੇ ਤੇ ਉਹ ਮਾਰੇ ਤਾੜੀਆਂ ਛਪਾਰ ਦੋ ਥਾਪੀ ਅੱਜ ਚੱਲੇ ਕਬੱਡੀਆਂ ਪਾਉਣ ਲੋਕੋ। ਆਓ ਫਲਾਈ ਹੋ ਗਿਆ ਬਾਹਾਂ, ਇੱਕ ਪਾਸੇ ਲੱਕੀ ਲਗਾ, ਆਓ ਬਲਜੀਤ, ਆਓ ਬਲਜੀਤ, ਪਰ ਵੇਖਾ।